ਸਤਿ ਸ਼੍ਰੀ ਅਕਾਲ ਜੀ। ਇੱਕ ਵਿਸ਼ੇਸ਼ ਗੱਲਬਾਤ ਲੈ ਕੇ ਆਪ ਲਈ ਹਾਜ਼ਰ ਹੋਏ ਹਾਂ। ਇਹ ਗੱਲਬਾਤ ਹੋਵੇਗੀ ਜੀ YYC home care ਤੋਂ ਵੀਰਪਾਲ ਕੌਰ ਢੱਠ ਹੋਣਾਂ ਨਾਲ। YYC home care ਜਿਹੜੇ ਕਿ calgary ਜਾਂ ਸਾਰੇ ਕਹਿ ਸਕਦੇ ਹਾਂ ਅਲਬਰਟਾ ਦੇ ਵਿੱਚ ਹੀ ਸਰਵਿਸਿਜ਼ ਦਿੰਦੇ ਨੇ। ਬੜੀਆਂ ਡਿਫਰੈਂਟ ਤਰ੍ਹਾਂ ਦੀਆਂ ਸੇਵਾਵਾਂ ਨੇ ਇਹਨਾਂ ਦੀਆਂ। ਇਸ ਬਾਰੇ ਜਾਣਕਾਰੀ ਲੈਣ ਲਈ ਅੱਜ ਵੀਰਪਾਲ ਕੌਰ ਢੱਠ ਹੋਣਾਂ ਨੂੰ ਅਸੀਂ ਸਟੂਡੀਓ ਦੇ ਵਿੱਚ ਸੱਦਾ ਦਿੱਤਾ ਹੈ। ਜੀ ਆਇਆਂ ਨੂੰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਐਂਡ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ।
YYC home care ਤੁਹਾਡੀ ਕੰਪਨੀ ਹੈ, ਉਹਦੇ ਬਾਰੇ ਵੈਸੇ ਬਹੁਤ ਸਾਰੇ ਸਵਾਲ ਅਸੀਂ ਕਰਨੇ ਆ, ਪਰ ਸਭ ਤੋਂ ਪਹਿਲਾਂ ਆਪਾਂ ਵੀਰਪਾਲ ਤੋਂ ਸ਼ੁਰੂਆਤ ਕਰਦੇ ਹਾਂ।
ਹਾਂਜੀ। ਹਾਂਜੀ।
ਤੁਸੀਂ ਕਦੋਂ ਕੁ ਤੋਂ ਕੈਨੇਡਾ ਦੇ ਵਿੱਚ ਹੋ ਜਾਂ ਕੀ ਤੁਹਾਡਾ ਜਨਮ ਹੋਇਆ ਜਾਂ ਤੁਸੀਂ ਕੈਨੇਡਾ ਦੇ ਵਿੱਚ ਬਾਹਰੋਂ ਆਏ ਹੋ ਤੇ ਕਿਹੜੀਆਂ-ਕਿਹੜੀਆਂ ਜੌਬਸ ਹੁਣ ਤੱਕ ਤੁਸੀਂ ਕੀਤੀਆਂ ਨੇ ਜੀ?
ਹਾਂਜੀ। ਹਾਂਜੀ। ਓ ਮਾਈ ਗॉड, ਓਕੇ, ਸੋ ਹਾਂਜੀ, ਮੈਂ ਆਬਵੀਅਸਲੀ Punjab ਦੀ ਬੋਰਨ ਆ, ਪਰ ਮੈਨੂੰ 18 19 ਸਾਲ ਹੋ ਗਏ ਇੱਥੋਂ ਆਈ ਨੂੰ, ਸੋ ਮੈਂ ਛੋਟੀ ਹੁੰਦੀ ਆ ਗਈ ਸੀ। ਹਾਂਜੀ।
ਠੀਕ ਹੈ ਜੀ।
ਜੌਬਸ ਮੋਸਟਲੀ ਤਾਂ ਮੈਂ ਆਬਵੀਅਸਲੀ ਸਬਵੇ, ਮੈਕਡੋਨਲਡ, ਜਿਵੇਂ ਆਪਾਂ ਸਾਰੇ ਸਟਾਰਟ ਕਰਦੇ ਆ, ਹਨਾ।
ਸਾਰੇ ਕਰਦੇ ਆ ਜੀ। ਜੀ
ਐਕਚੁਅਲੀ ਵਧੀਆ ਐਕਸਪੀਰੀਅੰਸ ਹੁੰਦਾ ਇਸ ਨਾਲ।
ਜੀ,
ਹਾਂਜੀ, ਕਸਟਮਰ ਸਰਵਿਸ ਤੁਸੀਂ ਸਿੱਖਦੇ ਆ, ਹਨਾ, ਉਹ ਵੀ ਬਹੁਤ ਇੰਪੋਰਟੈਂਟ ਕਿਸੇ ਵੀ ਜੌਬ ਦੇ ਵਿੱਚ।
ਬਿਲਕੁਲ।
ਤੇ ਫਿਰ ਮੈਂ home care as a nursing attendant ਵੀ ਕੰਮ ਕੀਤਾ ਲਾਈਕ ਮੈਨੀਟੋਬਾ ਦੇ ਵਿੱਚ।
ਹੂੰ ਹੂੰ
ਤੇ ਫਿਰ ਜਦੋਂ ਮੈਂ as a paramedic like study ਕਰਦੀ ਸੀਗੀ, ਉਦੋਂ ਵੀ ਮੈਂ ਹੋਮ ਕੇਅਰ 'ਚ ਹੀ ਕੰਮ ਕਰਦੀ ਸੀ, ਤਾਂ ਕਰਕੇ ਮੈਨੂੰ ਹੋਮ ਕੇਅਰ ਦੀ ਜਿਵੇਂ ਬਹੁਤ ਨੌਲੇਜ ਸੀਗੀ। ਮੈਂ ਉੱਥੇ ਮੈਨੇਜਮੈਂਟ ਵਿੱਚ ਵੀ ਕੰਮ ਕੀਤਾ।
ਠੀਕ ਹੈ ਜੀ।
ਹਾਂਜੀ, ਤੇ ਫਿਰ ਹੁਣ ਮੈਨੂੰ 8-9 ਸਾਲ ਹੋ ਗਿਆ ਓਵਰਆਲ EMS ਦੇ ਵਿੱਚ, 6 ਤੋਂ ਉੱਪਰ ਜਿਵੇਂ calgary ਦੇ ਵਿੱਚ ਹੋ ਗਿਆ, ਉਹਦੇ ਵਿੱਚੋਂ ਬਾਕੀ ਜਿਵੇਂ ਸਾਰੇ ਅਲਬਰਟਾ ਦੇ ਵਿੱਚ ਸੀ, ਕਿ ਤੁਹਾਨੂੰ ਇੱਧਰ ਉੱਧਰ ਕੰਮ ਕਰਨਾ ਪੈਂਦਾ ਸਿਟੀ 'ਚ ਆਉਣ ਤੋਂ ਪਹਿਲਾਂ।
ਜੀ। ਹੂੰ ਹੂੰ
ਹਾਂਜੀ, ਸੋ ਐਜ਼ ਅ ਪੈਰਾਮੈਡਿਕ ਹਜੇ ਵੀ ਮੈਂ ਕੰਮ ਕਰਦੀ ਹਾਂ, ਕੈਜੂਅਲ ਆ ਹੁਣ ਮੈਂ ਉੱਥੇ। ਹਾਂਜੀ।
ਠੀਕ।
ਹਾਂਜੀ।
ਪੈਰਾਮੈਡਿਕਸ ਤਾਂ ਵੈਸੇ ਤਾਂ ਜਿਹੜੇ ਆਮ ਤੌਰ ਤੇ ਸਮਝੀ ਜਾਂਦੇ ਨੇ, ਪਰ ਉਹਦਾ ਕਹਿਣ ਦਾ ਮਤਲਬ ਹੈ ਕਿ ਜਿਹੜੀਆਂ ਐਂਬੂਲੈਂਸ ਦੀਆਂ ਸੇਵਾਵਾਂ ਹੁੰਦੀਆਂ ਨੇ।
ਹਾਂਜੀ, ਸੋ ਐਂਬੂਲੈਂਸ 'ਤੇ ਜਿਵੇਂ, ਹਾਂਜੀ, ਆਪਾਂ ਕੰਮ ਕਰਦੇ ਹਾਂ, ਸਮਝ ਲਓ ਜਿੰਨਾ ਕੁਛ ਐਮਰਜੈਂਸੀ ਡਿਪਾਰਟਮੈਂਟ ਦੇ ਵਿੱਚ ਹੁੰਦਾ, ਜੋ ਕਾਫੀ ਜ਼ਿਆਦਾ ਕੁਛ ਐਂਬੂਲੈਂਸ ਦੇ ਵਿੱਚ ਹੁੰਦਾ ਹੀ ਆ।
ਹੂੰ ਹੂੰ ਵੈਸੇ ਕਿਉਂਕਿ ਜਦੋਂ ਵੀ ਆਪਣੀ ਕਮਿਊਨਿਟੀ ਦੇ ਵਿੱਚੋਂ ਭਾਵੇਂ ਉਹ ਨੌਜਵਾਨ ਲੜਕੇ ਹੋਣ ਜਾਂ ਲੜਕੀਆਂ ਹੋਣ, ਜਦੋਂ ਫਾਇਰ ਡਿਪਾਰਟਮੈਂਟ ਦੇ ਵਿੱਚ ਜਾਂ ਪੁਲਿਸ ਦੇ ਵਿੱਚ ਜਾਂ ਐਂਬੂਲੈਂਸ ਦੇ ਵਿੱਚ ਸੇਵਾਵਾਂ ਦਿੰਦੇ ਨੇ, ਵਧੀਆ ਲੱਗਦਾ ਹੈ।
ਹਾਂਜੀ। ਯਾ। ਹਾਂਜੀ। ਹਾਂਜੀ, EMS 'ਚ ਬਹੁਤ ਘੱਟ ਆ, ਅਸੀਂ ਚਾਰ ਪੰਜ ਜਾਣੇ ਆ।
ਜਿਹੜੀ ਐਂਬੂਲੈਂਸ ਵਾਲੀ ਹੁੰਦੀ ਹੈ ਜੀ, ਬਹੁਤ ਘੱਟ ਹੈ, ਮੈਂ ਉਹੀ ਕਹਿਣ ਲੱਗਾ ਸੀ ਜੀ।
ਸੋ ਹਾਂਜੀ, ਮੈਂ ਵੀ ਕਹਿਣਾ ਚਾਹੁੰਦੀ, ਕੀ ਹੋਇਆ ਆਪਣੇ ਮੁੰਡੇ ਕੁੜੀਆਂ ਨੂੰ, ਕਿਉਂ ਨਹੀਂ EMS ਚਾਹੁੰਦੇ?
ਬਹੁਤ ਘੱਟ ਦੇਖੀਦੇ ਨੇ।
ਜੇ ਕਿਸੇ ਨੂੰ ਇਹਦੇ ਬਾਰੇ ਵੀ ਕੋਈ ਇਨਫੋਰਮੇਸ਼ਨ ਚਾਹੀਦੀ ਹੈ, ਮੇਰੇ ਨਾਲ ਗੱਲ ਕਰ ਸਕਦੇ ਆ।
ਮੈਂ ਉਹੀ ਤੁਹਾਨੂੰ ਪੁੱਛਣਾ ਚਾਹੁੰਦਾ ਸੀ ਕਿ ਕੀ ਇੰਨਾ ਟਫ ਹੈ ਉਹਦੇ ਵਿੱਚ ਜਾਣਾ ਵੀ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ ਬੱਚੇ ਆਪਣੇ?
ਹਾਂਜੀ। ਲਾਈਕ ਮੈਨੂੰ ਲੱਗਦਾ ਕਿਤੇ ਨਾ ਕਿਤੇ ਜਿਵੇਂ EMS ਜੇ ਤੁਸੀਂ ਲੌਂਗ ਟਰਮ ਕੰਮ ਕਰਦੇ ਆ ਤਾਂ ਤੁਹਾਡੀ ਮੈਂਟਲ ਹੈਲਥ ਬਹੁਤ ਅਫੈਕਟ ਹੁੰਦੀ ਆ। ਔਰ ਫਿਰ ਮੈਂ ਸੌਰੀ ਟੂ ਸੇ, ਪਰ ਕਈ ਵਾਰੀ ਹੁਣ ਮੈਂ ਆਪਣੀਆਂ ਕੁੜੀਆਂ ਨੂੰ ਮਿਲਦੀ, ਕਹਿੰਦੀ, ਹਾਏ ਮੈਂ ਤਾਂ ਬਲੱਡ ਨਹੀਂ ਦੇਖ ਸਕਦੀ, ਹਾਏ ਮੈਂ ਤਾਂ ਕੋਈ ਮਰਿਆ ਨਹੀਂ ਦੇਖ ਸਕਦੀ। It's okay, you gonna be fine.
ਹੂੰ
Like ਕਈ ਵਾਰੀ ਥੋੜ੍ਹਾ ਜਿਹਾ ਮੈਨੂੰ ਲੱਗਦਾ ਉਹ ਹੋ ਜਾਂਦਾ ਕਿ ਹਾਂਜੀ, ਫਿਰ ਤੁਸੀਂ ਉਵੇਂ ਦੇ ਬਣ ਜਾਣੇ।
ਤੁਹਾਨੂੰ ਸਟਰੋਂਗ ਹੋਣਾ ਪੈਣਾ
ਪਰ ਹੁਣ ਜਿਵੇਂ ਨਰਸਿਸ ਵੀ ਤਾਂ ਕਿੰਨਾ ਕੁਛ ਦੇਖਦੀਆਂ ਹੀ ਹਨਾ, ਪਰ EMS ਦੇ ਵਿੱਚ ਤੁਸੀਂ like you don't know what you are getting called for, ਹਨਾ।
ਜੀ।
ਜਿੰਨੇ ਮਰਜ਼ੀ ਤੁਸੀਂ ਪੜ੍ਹਾਈ ਕੀਤੀ ਹੋਵੇ, ਜਿੰਨਾ ਮਰਜ਼ੀ ਤੁਹਾਨੂੰ ਲੱਗੇ ਤੁਸੀਂ ਤਿਆਰ ਆ, ਪਰ ਪਤਾ ਹੀ ਨਹੀਂ ਕਦੋਂ ਕਿਹਨੇ 911 ਕਾਲ ਕਰ ਦੇਣੀ ਆ, ਕਿੱਥੇ ਤੁਸੀਂ ਸਿਰਫ ਲਾਈਕ ਤੁਸੀਂ ਤੇ ਤੁਹਾਡਾ ਪਾਰਟਨਰ ਹੀ ਆ, ਤੇ let's ਸੇ ਹੁਣ ਇੱਕ ਮਹੀਨੇ ਦਾ ਜਵਾਕ ਉਹਨਾਂ ਤੁਹਾਡੇ ਹੱਥ 'ਚ ਫੜਾਤਾ ਵੀ ਇਹਦੇ ਸਾਹ ਨਹੀਂ ਹੁੰਦੀ, ਉੱਤੋਂ ਦੀ 10 ਜਾਣੇ ਖੜੇ, ਪੰਜਾਬੀ ਫੈਮਿਲੀ ਖਾਸ ਕਰਕੇ ਪੈਨਿਕ ਹੋਈ ਜਾਂਦੇ, right?
ਹੂੰ ਹੂੰ
So it's not easy job, oh, that's for sure, but ਤੁਸੀਂ ਬਹੁਤ ਸਟਰੋਂਗ ਬਣਦੇ ਆ।
ਹੂੰ ਹੂੰ
I came out as a strong woman, that's for sure. ਹਾਂਜੀ, ਬਹੁਤ ਹੀ ਤੁਹਾਨੂੰ ਟਫ ਬਣਾਉਂਦੇ ਆ।
ਮੈਨੂੰ ਇਦਾਂ ਵੀ ਲੱਗਦਾ ਵੀਰਪਾਲ ਜੀ ਕਿ ਜੇਕਰ ਕੋਈ ਪੈਰਾਮੈਡਿਕ ਦੀ ਕਿਸੇ ਨੇ ਟ੍ਰੇਨਿੰਗ ਲਈ ਹੋਵੇ ਤਾਂ ਫੈਮਿਲੀ ਲਈ ਵੀ ਬਹੁਤ ਵਧੀਆ ਚੀਜ਼ ਹੈ ਜੀ।
ਹਾਂਜੀ,
ਇੱਕ ਮੈਂਬਰ ਕੋਈ ਨਾ ਕੋਈ ਟ੍ਰੇਨਿੰਗ ਹੋਵੇ ਤੇ ਘੱਟੋ ਘੱਟ ਲਗਭਗ ਡਾਕਟਰ ਹੀ ਤੁਹਾਡੇ ਘਰ 'ਚ ਬੈਠਾ ਹੋਇਆ ਜੀ।
ਹਾਂਜੀ, ਸਹੀ ਗੱਲ ਆ, ਹਾਂਜੀ, ਕਿੰਨੀ ਨੌਲੇਜ, ਕਿਉਂਕਿ ਤੁਸੀਂ, ਹਾਂਜੀ, ਜੋ doctors, obviously respect for them, ਹੈ ਨਾ, ਬਹੁਤ ਉਹਨਾਂ ਦਾ ਕੰਮ ਹੁੰਦਾ, ਬਹੁਤ ਪੜ੍ਹਾਈ ਹੁੰਦੀ ਆ।
ਜੀ।
ਜਿਵੇਂ ਐਜ਼ ਅ ਪੈਰਾਮੈਡਿਕ ਤੁਸੀਂ ਦੇਖਦੇ ਮੈਨੂੰ ਲੱਗਦਾ ਬਹੁਤ ਕੁਛ ਆ ਅਤੇ ਸਿੱਖਦੇ ਵੀ ਬਹੁਤ ਕੁਛ ਆ, ਕਿਉਂਕਿ ਕੰਟਰੋਲਡ ਇਨਵਾਇਰਮੈਂਟ ਨਹੀਂ ਹੁੰਦਾ। ਜੇ ਆਪਾਂ ਹੋਸਪਿਟਲ ਜਾਂਦੇ, ਉੱਥੇ 5-10 ਜਾਣੇ ਸਮਝ ਲਿਆ ਇੱਕ ਯੂਨਿਟ 'ਤੇ ਹੈਗੇ ਆ, ਇੱਕ ਨੇ ਦੂਸਰੇ ਨੂੰ ਰਿਪੋਰਟ ਦੇ ਤੀ, ਐਟਲੀਸਟ ਉੱਥੇ ਥੋੜ੍ਹਾ ਜਿਹਾ ਈਜ਼ੀ ਹੋ ਜਾਂਦਾ।
ਹੂੰ ਹੂੰ ਜੀ।
ਪਰ ਜਿਵੇਂ ਜੋ ਤੁਸੀਂ ਹੁਣ EMS ਕੰਮ ਕਰਦੇ, ਬਸ ਤੁਹਾਨੂੰ ਨਹੀਂ ਪਤਾ ਤਾਂ ਘਬਰਾਏ ਹੋਏ ਲੋਕ ਹੀ ਮਿਲਦੇ ਆ, ਹੈ ਨਾ, ਉਹਨੇ ਕਹਿਣਾ ਬਚਾ ਲਓ।
ਹੂੰ ਹੂੰ
ਐਕਚੁਅਲੀ ਤਾਂ ਮੈਨੂੰ ਇੱਕ ਕਾਲ ਯਾਦ ਆ ਗਈ, I don't know, ਥੋੜ੍ਹਾ ਆਫ the topic ਆ, ਵੀ ਆਪਣੇ ਜਿਵੇਂ ਗੁਆਂਢ 'ਚੋਂ ਹੀ ਸੀਗੇ, ਹੈ ਨਾ, ਉਹਨਾਂ ਦੀ ਮੰਮੀ ਦੇ ਘਰੇ ਮੈਂ ਕਾਲ ਕੀਤੀ ਐਂਡ ਜਦੋਂ ਮੈਂ ਤੁਰ ਕੇ ਜਦੋਂ ਮੈਂ ਮੈਨੂੰ walked in, right, with the bag and everything, ਉਹ ਮੈਨੂੰ ਕਹਿੰਦੇ, "ਭਾਬੀ, ਮੇਰੀ ਮੰਮੀ ਨੂੰ ਬਚਾ ਲਾ।"
ਜੀ। ਹੂੰ ਹੂੰ
ਲਾਈਕ, ਓ ਮਾਈ ਗਾਡ, ਕਿੰਨਾ ਪ੍ਰੈਸ਼ਰ ਹੋ ਜਾਂਦਾ ਹੈ ਨਾ ਤੁਹਾਡੇ 'ਤੇ। ਹੁਣ ਲਾਈਕ ਇੱਕ ਪਾਸੇ ਤੁਸੀਂ ਐਜ਼ ਅ ਪੈਰਾਮੈਡਿਕ ਕੰਮ ਰਹੇ ਹੋ, ਉੱਤੋਂ ਤੁਹਾਡੇ ਹੁਣ ਗੁਆਂਢੀਆਂ ਦੀ ਮੰਮੀ ਆ, ਕਿੰਨਾ ਫਿਕਰ ਹੋ ਜਾਂਦਾ ਹੈ ਨਾ।
ਜਾਣਕਾਰ ਵੀ ਹੈ।
ਸੋ ਉਹ ਚੀਜ਼ਾਂ ਵੀ ਬਹੁਤ ਹੋਈਆਂ, ਥੋੜ੍ਹਾ ਇਮੋਸ਼ਨਲ ਜਿਹਾ ਹੋ ਗਿਆ ਸੀ ਇਹ ਕੰਮ ਉੱਤੇ। ਹਾਂਜੀ, ਯਾ, ਫੋਰ ਸ਼ੋਰ।
ਠੀਕ ਹੈ ਜੀ। ਸੋ ਇਮੋਸ਼ਨਸ ਨੂੰ ਕਾਬੂ ਰੱਖ ਕੇ ਜਿਹੜਾ ਵੀ ਤੁਸੀਂ ਸਿੱਖਿਆ ਹੁੰਦਾ ਜੀ ਤੇ ਤੁਸੀਂ ਉਹ ਸੇਵਾਵਾਂ ਦਿੰਦੇ ਹੋ।
ਹਾਂਜੀ, ਕਿੰਨੇ ਪੈਰਾਮੈਡਿਕਸ ਨੇ ਆਪਦੀ ਫੈਮਿਲੀ ਦੇ ਕੋਡ ਰਨ ਕੀਤੇ, ਮਤਲਬ ਇਹਨਾਂ ਦੇ ਜਿਵੇਂ CPR ਕਰਨੀ ਹੈ ਨਾ, ਸਾਰਾ ਕੁਝ।
ਹੂੰ ਹੂੰ
ਤੁਸੀਂ ਸੋਚੋ ਉਹਨਾਂ ਨੂੰ ਕੀ ਟਰਾਮਾ ਹੋਇਆ ਹੋਊਗਾ। I don't ਆਪਾਂ ਇਹਦੇ ਬਾਰੇ ਹੁਣ, I know again off the topic.
ਨਹੀਂ, ਤੁਸੀਂ ਕਰ ਸਕਦੇ ਗੱਲਬਾਤ, ਕੋਈ ਨਹੀਂ। ਹਾਂਜੀ।
ਏਡਰੀ ਇੱਕ ਪੈਰਾਮੈਡਿਕ, ਰਾਈਟ, ਉਹਨਾਂ ਨੇ ਆਪਦੀ ਕੁੜੀ ਉਹਨਾਂ ਦੇ ਐਕਸੀਡੈਂਟ 'ਤੇ ਗਈ, ਰਾਈਟ, ਉੱਥੇ ਉਹਦੀ ਕੁੜੀ ਉਹਦੇ ਹੱਥਾਂ ਦੇ ਵਿੱਚ, ਉਹਨੇ ਉਹਨੂੰ ਸਾਰਾ, ਜਿਵੇਂ ਉਹਦੀ ਸ਼ਕਲ ਦੀ ਮੈਨੂੰ ਪਹਿਚਾਣ ਨਹੀਂ ਆਈ, ਰਾਈਟ, ਉਹਦੇ ਹੱਥਾਂ ਦੇ ਵਿੱਚ ਹੀ ਉਹਦੀ ਕੁੜੀ ਮਰ ਗਈ ਹੈ ਨਾ ਉੱਥੇ ਜਾ ਕੇ ਫੋਰਟਿਲਸ ਹਸਪੀਟਲ 'ਚ।
ਹੂੰ ਹੂੰ ਆਪ ਹੀ ਸਰਵਿਸ ਦੇਣੀ ਪਈ ਹੈ।
ਉਹ ਤਾਂ ਜਦੋਂ ਬਾਅਦ ਵਿੱਚ ਉਹ ਘਰੇ ਆਈ ਤੇ ਉੱਥੇ RCMP ਖੜੀ ਸੀ, ਉਹ ਕਹਿੰਦੇ ਵੀ ਤੇਰੀ ਕੁੜੀ ਫੋਰਟਿਲਸ ਹਸਪੀਟਲ ਦੇ ਵਿੱਚ ਉਹਦੀ ਡੈਥ ਹੋ ਗਈ। ਉਹਨੂੰ ਪਤਾ ਹੀ ਨਹੀਂ ਸੀ ਜਿਹਦੀ ਉਹਨੇ ਕੀਤਾ ਸਾਰਾ ਕੁਛ ਉਹਦੀ ਕੁੜੀ ਸੀਗੀ, ਉਹ ਕਦੇ ਵੀ ਹੁਣ ਕੰਮ ਤੇ ਬੈਕ ਨਹੀਂ ਆ ਸਕਦੀ।
ਹੂੰ
So yeah, it's not easy job for sure, but at same time ਆਪਾਂ ਕਰ ਸਕਦੇ ਹਾਂ। ਲਾਈਕ ਮੈਨੂੰ ਲੱਗਦਾ ਮੈਂ ਬਹੁਤ ਹੀ ਸਟਰੋਂਗ ਅਗੇਨ ਬਣ ਕੇ ਉਹਦੇ ਕਰਕੇ ਹੀ ਮੈਂ ਹੁਣ ਹੋਮ ਕੇਅਰ ਕੰਪਨੀ ਰਨ ਕਰ ਸਕੀ ਹਾਂ, because ਮੈਨੂੰ I feel confident, right?
ਪਰ ਮੈਨੂੰ ਲੱਗਦਾ ਕਿ ਆਪਣੇ ਬੱਚਿਆਂ ਨੂੰ ਆਉਣਾ ਚਾਹੀਦਾ ਹੈ। ਜੀ।
ਕਿਸੇ ਤਰ੍ਹਾਂ ਦਾ ਕੁਛ ਵੀ ਹੁੰਦਾ, ਲਾਈਕ ਮੈਨੂੰ ਪਤਾ ਮੈਂ ਡੀਲ ਕਰ ਸਕਦੀ। It's not just like knowledge, also personality ਜਿਹੜੀ ਤੁਹਾਡੀ ਬਣਦੀ ਆ।
ਜੀ।
ਹਾਂਜੀ, ਆ,
ਇਹ ਤੇ ਸੀਗੀ ਜੀ ਵੀਰਪਾਲ ਢੱਟ ਦੀ ਸਟੋਰੀ।
ਹਾਂਜੀ, ਥੋੜ੍ਹਾ ਪਰਸਨਲ ਹੋ ਗਿਆ।
ਹਾਂਜੀ, ਪਰਸਨਲ, ਪਰ ਬਹੁਤ ਵਧੀਆ ਲੱਗਾ ਕਿ ਤੁਸੀਂ ਇਦਾਂ ਦੀਆਂ ਸਟੋਰੀਆਂ ਸ਼ੇਅਰ ਕੀਤੀਆਂ ਨੇ।
ਹਾਂਜੀ ਹਾਂਜੀ ਹਾਂਜੀ
ਉਹਦੇ ਨਾਲ ਮੈਨੂੰ ਲੱਗਦਾ ਕਿ ਜਿਹੜੀ ਸਾਡੀ ਕਮਿਊਨਿਟੀ ਦੇ ਬੱਚੇ ਨੇ, ਉਹਨਾਂ ਨੂੰ ਉਤਸ਼ਾਹ ਮਿਲੇਗਾ ਵਿੱਚ ਆਉਣਾ।
ਹਾਂਜੀ, ਮੈਂ ਚਾਹੁੰਦੀ ਹਾਂ ਹੋਰ ਆਪਣੇ ਪੈਰਾਮੈਡਿਕਸ ਬਣ, 100% I want that.
ਜੀ ਬਿਲਕੁਲ ਜੀ। ਜਿਹੜੀ ਤੁਸੀਂ YYC home care company ਸ਼ੁਰੂ ਕੀਤੀ ਹੈ, ਇਹ ਕਦੋਂ ਕੀਤੀ ਤੇ ਕਿਵੇਂ ਆਈਡੀਆ ਆਇਆ ਇਹਨੂੰ ਸ਼ੁਰੂ ਕਰਨ ਦਾ?
ਹਾਂਜੀ ਹਾਂਜੀ, ਇਹਨੂੰ ਸਾਲ ਤੋਂ ਹੀ ਥੋੜ੍ਹਾ ਜਿਹਾ ਚਿਰ ਉੱਪਰ ਹੋਇਆ।
ਅੱਛਾ ਜੀ।
ਆਈਡੀਆ I know it's very interesting. ਮੈਨੂੰ ਲੱਗਦਾ ਇਹਦਾ ਬਹੁਤ ਮੇਰੀ ਸਪਿਰਚੁਅਲ ਅਵੇਕਨਿੰਗ ਨਾਲ ਰਿਲੇਟਡ ਹੈਗਾ। I know it's different, but that's true.
ਹੂੰ ਹੂੰ
Like ਸਮਝ ਲਓ it's more like ਕਿ ਮੈਨੂੰ ਲੱਗਦਾ ਵਾਹਿਗੁਰੂ ਦੀ ਮਰਜ਼ੀ ਸੀਗੀ। ਮੈਂ ਤਾਂ ਐਕਚੁਅਲੀ ਪੁਲਿਸ ਜਾਣਾ ਚਾਹੁੰਦੀ ਸੀਗੀ, ਪਰ ਵਾਹਿਗੁਰੂ ਦੀ ਮਰਜ਼ੀ ਸੀ।
ਜੀ। ਅੱਛਾ।
ਸੋ ਮੈਨੂੰ ਪਤਾ ਹੈ ਸਾਰਾ ਕੁਛ ਆਪੇ ਹੀ ਹੋ ਗਿਆ। It's just happen, right? Like ਮੈਂ ਸੋਚਿਆ ਨਹੀਂ ਸੀ ਇੱਥੋਂ ਤੱਕ ਆਏ ਹੋਊਗਾ, ਪਰ ਫੋਰ ਸ਼ੋਰ ਜਦੋਂ ਇੱਕ ਵਾਰੀ ਹਾਂਜੀ ਸ਼ੁਰੂ ਕਰ ਲਈ, ਫਿਰ ਮੈਨੂੰ ਇੰਨਾ ਪਤਾ ਕਿ ਮੇਰਾ ਪਰਪਸ ਹੈ ਇਹਦੇ ਵਿੱਚ, ਹੈ ਨਾ, ਕਿ ਜਿੰਨੀ ਮੈਂ ਜਿੱਥੇ ਜਿੱਥੇ ਜਿਹਦੀ ਹੈਲਪ ਕਰ ਸਕਾਂ, ਜਿਵੇਂ ਬਿਜ਼ਨਸ ਆਪਦੀ ਜਗ੍ਹਾ 'ਤੇ, ਹੈ ਨਾ, ਪਰ ਜਿੱਥੇ ਜਦੋਂ ਵੀ ਜਿਹਦੀ ਵੀ ਮੈਂ ਹੈਲਪ ਕਰ ਸਕਦੀ ਹਾਂ, ਕਿਉਂਕਿ ਐਜ਼ ਅ ਪੈਰਾਮੈਡਿਕ ਤੁਸੀਂ ਮੈਂ ਜਾਂਦੀ ਸੀ, ਜੋ ਹੈਲਪ ਕੀਤੀ, ਠੀਕ, ਉਹਨਾਂ ਨੂੰ ਟਰਾਂਸਪੋਰਟ ਕੀਤਾ ਹਸਪੀਟਲ 'ਚ, ਸਾਡੇ ਉਹਦੇ ਬਾਅਦ 'ਚ ਉਹਨਾਂ ਦਾ ਕੋਈ ਸਾਨੂੰ ਨਹੀਂ ਪਤਾ ਲੱਗਦਾ ਸੀ ਉਹਨਾਂ ਦਾ ਕੀ ਹੋਇਆ, ਹਾਲੇ ਅਸੀਂ ਬਹੁਤ ਫੋਲੋ ਅਪ ਕਰਦੇ ਸੀਗੇ, ਹੈ ਨਾ।
ਹੂੰ ਹੂੰ
ਪਰ ਹੁਣ ਮੈਨੂੰ ਉਹਨਾਂ ਮੈਂ ਥੋੜ੍ਹਾ ਸਲੋ ਪੇਸਡ ਆ, it's ਡਿਫਰੈਂਟ, ਔਰ ਮੈਨੂੰ ਲੋਕਾਂ ਨਾਲ, ਕਲਾਇੰਟਸ ਨਾਲ ਜ਼ਿਆਦਾ ਟਾਈਮ ਮਿਲਦਾ।
ਹੂੰ ਹੂੰ
ਮੈਂ ਐਕਚੁਅਲੀ ਉਹਨੂੰ ਸਮਝ ਸਕਦੀ ਹਾਂ, ਜਿੱਥੇ ਹੋ ਸਕੇ ਆਪਾਂ ਆਊਟ ਆਫ ਦਾ ਵੇ ਜਾ ਕੇ ਉਹਨਾਂ ਦੀ ਹੈਲਪ ਕਰ ਸਕਦੇ ਹਾਂ। ਸੋ ਮੇਰੇ ਲਈ ਉਹ ਚੀਜ਼ਾਂ ਬਿਜ਼ਨਸ ਤੋਂ ਜ਼ਿਆਦਾ ਜ਼ਰੂਰੀ ਆ। ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ, ਇੱਕ ਪਾਸੇ ਬਿਜ਼ਨਸ ਹੋਵੇ ਅਤੇ ਇੱਕ ਪਾਸੇ ਮੈਨੂੰ ਕਿਸੇ ਦਾ ਹੈਲਪ ਕਰਨ ਦਾ ਮੌਕਾ ਮਿਲੇ, ਚੰਗਾ ਕੰਮ ਕਮਾਉਣ ਦਾ ਮੌਕਾ ਮਿਲੇ, ਤਾਂ ਮੈਂ ਉੱਧਰ ਨੂੰ ਜਾਊਂਗੀ, ਬਸ ਮੈਨੂੰ ਪਤਾ ਉੱਪਰ ਹੋ ਜਾਣਾ।
ਬਹੁਤ ਵਧੀਆ ਜੀ। YYC home care ਵੈਸੇ ਤੇ ਹੁਣ calgary ਵਿੱਚ ਬਹੁਤ ਪਪੂਲਰ ਕੰਪਨੀ ਹੋ ਚੁੱਕੀ ਹੈ, ਜਿਨ੍ਹਾਂ ਲੋਕਾਂ ਨੇ ਇਹਦੇ ਬਾਰੇ ਸੁਣਿਆ, ਜਾਣਿਆ, ਪਰ ਜਿਨ੍ਹਾਂ ਲੋਕਾਂ ਨੂੰ ਹਜੇ ਤੱਕ ਉਹਦੇ ਬਾਰੇ ਇਨਫੋਰਮੇਸ਼ਨ ਨਹੀਂ, ਆਪਾਂ ਚਾਹੁੰਦੇ ਹਾਂ ਕਿ ਉਹਦੇ ਬਾਰੇ ਆਪਾਂ ਹੋਰ ਡਿਟੇਲ ਗੱਲਬਾਤ ਕਰੀਏ।
ਹਾਂਜੀ ਹਾਂਜੀ ਹਾਂਜੀ, ਸਾਰਿਆਂ ਦੀ ਕਿਰਪਾ। ਹਾਂਜੀ ਹਾਂਜੀ ਹਾਂਜੀ।
ਸੋ ਕਿਸ ਤਰ੍ਹਾਂ ਦੀਆਂ ਸਰਵਿਸਿਜ਼ ਜਿਹੜੀਆਂ ਨੇ YYC home care provide ਕਰਦਾ ਹੈ ਜੀ?
ਹਾਂਜੀ, ਪਹਿਲਾਂ ਤਾਂ ਆਪਾਂ ਹੋਮ ਕੇਅਰ ਬਾਰੇ ਗੱਲ ਕਰੀਏ ਤਾਂ ਜੋ ਲੋਕਾਂ ਨੂੰ ਪਤਾ ਲੱਗੇ ਵੀ ਹੋਮ ਕੇਅਰ ਕੀ ਹੈ, ਕਿਉਂਕਿ ਕੇਅਰ ਹੋਮ ਦੀ ਥੋੜ੍ਹੀ ਜਿਹੀ ਕੇਅਰ ਫੈਸਿਲਿਟੀ ਦੀ ਕਨਫਿਊਜ਼ਨ ਹੋ ਜਾਂਦੀ ਆ।
ਕੀ ਹੈ? ਜੀ ਜੀ ਜੀ।
ਆਪਣੇ ਕਈ ਵਾਰੀ ਕਾਲ ਵੀ ਹੁੰਦੇ ਉਹਨਾਂ ਨਾਲ, ਜਿਵੇਂ ਕੋਈ ਬਿਲਡਿੰਗ ਹੋਊਗੀ, ਉੱਥੇ ਜਿਵੇਂ ਰੈਜ਼ੀਡੈਂਟਸ ਹੋਣਗੇ, ਹੈ ਨਾ।
ਬਜ਼ੁਰਗਾਂ ਨੇ ਜਾਣਾ ਜਾਂ ਕਿਸੇ ਨੇ ਜਾਣਾ।
ਹਾਂਜੀ, ਨਹੀਂ, ਸੋ ਇਹਦੇ ਵਿੱਚ ਅਲੱਗ ਹੀ ਕਿ ਬਜ਼ੁਰਗ ਘਰਾਂ ਦੇ ਵਿੱਚ ਹੀ ਰਹਿ ਸਕਦੇ ਆ, ਉਹਨਾਂ ਨੂੰ ਘਰਾਂ ਦੇ ਵਿੱਚ ਹੀ ਸਾਰੀਆਂ ਉਹ ਸਰਵਿਸਿਜ਼ ਮਿਲ ਸਕਦੀਆਂ ਜਿਹਦੇ ਕਰਕੇ ਆਪਾਂ ਨੂੰ ਉਹਨਾਂ ਨੂੰ ਕੇਅਰ ਫੈਸਿਲਿਟੀ ਜਾਂ ਨਰਸਿੰਗ ਹੋਮ ਵਗੈਰਾ ਭੇਜਣਾ ਪੈਂਦਾ, ਹੈ ਨਾ, ਤਾਂ ਜੋ ਘਰ ਦੇ ਵਿੱਚ ਆਪਣੇ ਕੋਲ ਹੀ ਸੇਫਲੀ ਰਹਿ ਸਕਦੇ ਆ ਤੇ ਤੁਸੀਂ ਵੀ ਆਪਦਾ ਕੰਮ ਕਾਰ ਕਰ ਸਕਦੇ ਆ, ਆਪਦੇ ਜਵਾਕਾਂ ਦਾ ਧਿਆਨ ਰੱਖ ਸਕਦੇ ਆ, ਆਪਦੀ ਲਾਈਫ ਜਿਵੇਂ ਨੋਰਮਲ ਜਿਉ ਸਕਦੇ ਆ।
ਹੂੰ ਹੂੰ ਜੀ ਜੀ ਜੀ।
ਹਾਂਜੀ
ਸੋ ਵੀਰਪਾਲ, ਕਿਉਂਕਿ ਤੁਹਾਨੂੰ ਵੀ ਆਪਣੀ ਕਮਿਊਨਿਟੀ ਬਾਰੇ ਪਤਾ ਹੈ ਕਿ ਆਪਣੀ ਭਾਈਚਾਰੇ ਦੇ ਵਿੱਚ ਵੈਸੇ ਤਾਂ ਕਿਉਂਕਿ ਜਦੋਂ ਆਪਾਂ ਇੰਡੀਆ ਹੁੰਦੇ ਸੀ, ਉੱਥੇ ਤੇ ਬਜ਼ੁਰਗ ਜਿਹੜੇ ਸੀਗੇ ਸਾਰੇ ਹੀ ਘਰਾਂ 'ਚ ਹੀ ਰਹਿੰਦੇ ਸੀ, ਕਿਉਂਕਿ ਸਾਡੇ ਪਾਸ ਵੀ ਕੋਈ ਸਮਾਂ ਹੁੰਦਾ ਸੀ।
ਹਾਂਜੀ ਹਾਂਜੀ
ਪਰ ਇੱਥੇ ਦਾ ਜਿਹੜਾ ਇੱਕ ਮਾਹੌਲ ਇੱਦਾਂ ਦਾ ਹੈ ਕਿ ਕਿਉਂਕਿ ਹਰ ਇੱਕ ਵਿਅਕਤੀ ਕੰਮ ਕਰਦਾ ਹੈ, ਬਿਜ਼ੀ ਹੈ, ਅਤੇ ਪਰ ਸਾਡੀ ਕੋਸ਼ਿਸ਼ ਵੀ ਹੈ ਕਿ ਸਾਡੇ ਬਜ਼ੁਰਗ ਸਾਡੇ ਘਰਾਂ 'ਚ ਹੀ ਰਹਿਣ।
ਹਾਂਜੀ
ਅਤੇ ਜਿੱਦਾਂ ਤੁਸੀਂ ਦੱਸਿਆ ਕਿ ਜਿਹੜੀ ਤੁਹਾਡੀ ਸਰਵਿਸਿਸ ਹੈ, ਉਹ ਤੁਸੀਂ ਘਰਾਂ 'ਚ ਹੀ ਬਜ਼ੁਰਗਾਂ ਨੂੰ ਜਾ ਕੇ ਉਹ ਟੇਕ ਕੇਅਰ ਕਰ ਲੈਂਦੇ ਹੋ।
ਹਾਂਜੀ ਹਾਂਜੀ ਹਾਂਜੀ
ਪਰ ਕਿੰਨਾ ਕੁ ਫਰਕ ਪੈਂਦਾ ਜੇਕਰ ਕੇਅਰ ਹੋਮ ਦੇ ਵਿੱਚ ਬਜ਼ੁਰਗ ਜਾਂਦੇ ਨੇ ਜਾਂ ਘਰੇ ਹੀ ਤੁਸੀਂ ਉਹਨਾਂ ਨੂੰ ਸਰਵਿਸਿਸ ਪ੍ਰੋਵਾਈਡ ਕਰਦੇ ਹੋ, ਅਤੇ ਉਹਦੇ ਵਿੱਚ ਹਰ ਪ੍ਰਕਾਰ ਦੀ ਸਰਵਿਸਿਸ ਜਿੱਦਾਂ ਕਿ ਉਹਨਾਂ ਨੂੰ ਪ੍ਰੋਵਾਈਡ ਕਰਤੀਆਂ ਜਾਂਦੀਆਂ ਨੇ ਜਿਹੜੀਆਂ ਕੇਅਰ ਹੋਮ 'ਚ ਮਿਲਦੀਆਂ ਨੇ?
ਹਾਂਜੀ ਹਾਂਜੀ। ਹਾਂਜੀ, ਸੋ ਜਿਵੇਂ ਜੇ ਹੁਣ ਆਪਾਂ ਨਰਸਿੰਗ ਹੋਮ 'ਚ ਮੋਸਟਲੀ ਕਾਹਤੋਂ ਭੇਜਦੇ ਨੇ? ਕਿਉਂਕਿ ਆਪਾਂ ਚਾਹੁੰਦਿਆਂ ਹੋਏ ਵੀ ਹੁਣ ਉਹਨਾਂ ਦਾ ਧਿਆਨ ਹਰ ਵੇਲੇ ਨਹੀਂ ਰੱਖ ਸਕਦੇ, ਕਿਉਂਕਿ ਹੁਣ ਸਾਰਿਆਂ ਨੇ ਅੱਗੇ ਮੈਂ ਕਹਿੰਦੀ ਲਾਈਫ ਸਟਾਈਲ ਐਵੇਂ ਦਾ ਕਿ ਤੁਸੀਂ ਚਾਹੋ ਵੀ ਤਾਂ ਤੁਸੀਂ ਘਰੇ ਬਹਿ ਕੇ 24 ਘੰਟੇ ਧਿਆਨ ਨਹੀਂ ਰੱਖ ਸਕਦੇ, ਕਿਉਂਕਿ ਜਿਹੜਾ ਘਰ 'ਚ ਵੀ ਤੁਸੀਂ ਰਹਿੰਦੇ ਹੋ, ਉਹਦਾ ਵੀ ਤੁਹਾਨੂੰ ਫਿਕਰ ਹੁੰਦਾ, ਉਹਦੀ ਮੋਰਗੇਜ, ਰਾਈਟ, ਬਿਲਸ, ਸਾਰਾ ਕੁਛ।
ਨਹੀਂ ਰੱਖ ਸਕਦੇ। ਫਿਕਰ ਹੁੰਦਾ ਜੀ। ਜੀ ਬਿਲਕੁਲ।
ਸੋ ਤੁਹਾਨੂੰ ਕੰਮ ਕਰਨਾ ਹੀ ਪੈਂਦਾ। ਸੋ ਤਾਂ ਕਰਕੇ ਫਿਰ ਆਪਾਂ ਨੂੰ ਕਿ ਵੀ ਨਾ ਚਾਹੁੰਦਿਆਂ ਹੋਇਆਂ ਵੀ ਮਜਬੂਰੀ 'ਚ ਕੇਅਰ ਹੋਮ ਭੇਜਣਾ ਪੈਂਦਾ, ਹੈ ਨਾ।
ਜੀ ਜੀ।
ਸੋ ਉਹ ਹੁਣ ਉਹਦੇ ਹੁਣ ਕੇਅਰ ਹੋਮ 'ਚ ਕੀ ਹੁੰਦਾ ਵੀ ਉਹ ਜਿਵੇਂ ਤੁਹਾਡੀ ਨਵਾਉਣ 'ਚ ਹੈਲਪ ਕਰਦੇ ਆ, ਹੈ ਨਾ, ਵੀ ਤੁਸੀਂ ਕੱਪੜੇ ਚੇਂਜ ਕਰ ਲਿਆ, ਤੁਸੀਂ ਖਾਣਾ ਪੀਣਾ ਖਾ ਲਿਆ, ਦਵਾਈ ਟਾਈਮ 'ਤੇ ਲੈ ਲਿਆ, ਵੀ ਤੁਸੀਂ ਘਰੇ ਸੇਫ ਆ, ਵੀ ਮਗਰੋਂ ਜਿਵੇਂ ਹੁਣ ਕੰਮ 'ਤੇ ਗਿਆ ਕਈ ਵਾਰੀ ਵੀ ਫਾਲ ਵਗੈਰਾ ਹੁੰਦਾ ਕੇਅਰ ਹੋਮ 'ਚ, ਉਹਨੂੰ ਪਤਾ ਵੀ ਉੱਥੇ ਸਟਾਫ ਹੈਗਾ, ਰਾਈਟ?
ਹੂੰ ਹੂੰ
ਸੋ ਹੁਣ ਉਹ ਸਾਰੀਆਂ ਸਰਵਿਸ ਉਹਨੂੰ ਘਰ 'ਚ ਹੀ ਮਿਲ ਜਾਂਦੀਆਂ, ਜਿਹਦੇ ਵਿੱਚ ਜਿਵੇਂ ਕੇਅਰ ਗਿਵਰਸ ਆ ਕੇ ਉਹ ਮੇਕ ਸ਼ੋਰ ਕਰਦੇ ਆ ਕਿ ਉਹ ਜਿਵੇਂ ਉਹਨਾਂ ਨੇ ਨਹਾ ਲਿਆ, ਉਹਨਾਂ ਨੇ ਕੱਪੜੇ ਚੇਂਜ ਕਰ ਲਿਆ, ਦਵਾਈਆਂ ਉਹਨਾਂ ਨੇ ਟਾਈਮ 'ਤੇ ਸਾਰੀਆਂ ਲੈ ਲਈਆਂ, ਹੈ ਨਾ?
ਹੂੰ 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 ਹੂੰ
ਅਤੇ ਉਹਨਾਂ ਨੇ ਜਿਵੇਂ ਰੋਟੀ ਪਾਣੀ ਜਿਵੇਂ ਖਾ ਲਿਆ, ਜੇ ਬਾਹਰ ਵੀ ਕਿਤੇ ਜਾਣਾ, ਅਪਾਇੰਟਮੈਂਟਸ ਵਗੈਰਾ 'ਤੇ ਵੀ ਲੈ ਜਾਂਦੇ ਆ। ਸੋ ਸਾਰੀ ਹੈਲਪ ਉਹਨਾਂ ਨੂੰ ਘਰ ਦੇ ਵਿੱਚ ਹੀ ਮਿਲ ਜਾਂਦੀ ਆ। ਹਾਂਜੀ।
ਸੋ ਕਹਿਣ ਦਾ ਭਾਵ ਹੈ ਕਿ ਜੇਕਰ ਕੋਈ ਬਜ਼ੁਰਗ ਕੇਅਰ ਹੋਮ 'ਚ ਨਾ ਜਾਣਾ ਚਾਹਣ ਜਾਂ ਉਹਨਾਂ ਦਾ ਪਰਿਵਾਰ ਕਿਸੇ ਬਜ਼ੁਰਗ ਨੂੰ ਕੇਅਰ ਹੋਮ 'ਚ ਨਾ ਭੇਜਣਾ ਚਾਹਵੇ ਤੇ ਉਹ ਘਰੇ ਹੀ ਰਹਿ ਸਕਦੇ ਨੇ ਤੇ YYC home care ਤੋਂ ਹੋਮ ਕੇਅਰ ਸਰਵਿਸਿਜ਼ ਲੈ ਸਕਦੇ ਨੇ।
ਹਾਂਜੀ। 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 ਹਾਂਜੀ।
ਸੋ ਇੱਕ ਕਈ ਵਾਰੀ ਸਵਾਲ ਮਨ ਦੇ ਵਿੱਚ ਆਉਂਦਾ ਹੈ ਕਿ ਹੁਣ ਬਜ਼ੁਰਗ ਦੀ ਕੋਈ ਇੱਦਾਂ ਦੀ ਉਮਰ ਤੇ ਹੁੰਦੀ ਨਹੀਂ ਵੀ ਆਪਾਂ 60 ਸਾਲ ਦੇ ਨੂੰ ਬਜ਼ੁਰਗ ਕਹਿਣਾ ਕਿ 65 ਨੂੰ ਕਹਿਣਾ ਕਿ 70 ਨੂੰ ਕਹਿਣਾ ਹੈ।
ਹਾਂਜੀ। ਹਾਂਜੀ।
ਸੋ ਕਈ ਵਾਰੀ ਕਨਫਿਊਜ਼ਨ ਹੋ ਜਾਂਦੀ ਹੈ ਕਿ ਕਿਹੜੀ ਏਜ ਦੇ ਵਿਅਕਤੀ ਨੂੰ ਘਰੇ ਸਰਵਿਸ ਮਿਲੂਗੀ ਜਾਂ ਉਹ ਕਿੱਦਾਂ ਦੀ ਹਾਲਤ ਦੇ ਵਿੱਚ ਹੋਣ ਤੇ ਉਹਨਾਂ ਨੂੰ ਕੇਅਰ ਸਰਵਿਸ ਮਿਲੂਗੀ।
ਹੂੰ।
ਇੱਦਾਂ ਦੇ ਬਹੁਤ ਸਾਰੇ ਸਵਾਲ ਲੋਕਾਂ ਦੇ ਦਿਮਾਗ 'ਚ ਹੁੰਦੇ ਨੇ, ਉਹ ਕਿੱਦਾਂ ਹੱਲ ਹੋਣਗੇ ਜੀ?
ਹਾਂਜੀ। ਹਾਂਜੀ। ਸੋ ਇਹ ਬਹੁਤ ਹੀ ਵਧੀਆ ਕੁਐਸਚਨ ਆ। ਹਾਂਜੀ, ਹੁਣ ਜੇ ਕੋਈ ਮੰਨ ਲਓ ਕੋਈ 40 ਸਾਲਾਂ ਦਾ ਹਨਾ, ਪਰ ਉਹਨੂੰ ਸਟ੍ਰੋਕ ਹੋ ਗਿਆ, ਰਾਈਟ?
ਜੀ। ਹੂੰ ਹੂੰ ਜੀ, ਕਿਸੇ ਉਮਰ 'ਚ ਵੀ ਹੋ ਸਕਦਾ ਹੈ।
ਸਟ੍ਰੋਕ ਤਾਂ ਉਹਨੂੰ ਹੋ ਸਕਦਾ ਹਨਾ। ਤੇ ਹਾਂਜੀ, ਕੋਈ ਪਤਾ ਨਹੀਂ ਹਨਾ।
ਜੀ।
ਸੋ ਹੁਣ ਉਹਦੀ ਇੱਕ ਸਾਈਡ ਖੜੀ ਆ, ਹੁਣ ਇਹਦਾ ਮਤਲਬ ਇਹ ਨਹੀਂ ਗਾ ਕਿ ਉਹ ਏਜ ਦਾ ਉਹਦੇ 'ਚ ਕੋਈ ਫਿਰ ਏਜ ਨਹੀਂ ਮੈਟਰ ਕਰਦੀ, ਫਿਰ ਇਹ ਹੈ ਲੋੜ ਹੋਣੀ ਚਾਹੀਦੀ ਆ।
ਜੀ। ਓਕੇ।
ਹਾਂਜੀ, ਇਹ ਜ਼ਰੂਰਤ ਹੈਗੀ ਆ, ਐਸ ਲੌਂਗ ਐਜ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈਗਾ। ਪਰ ਇਹ ਜ਼ਰੂਰ ਕਿ ਆਪਾਂ ਕਹਿ ਦਿੰਦੇ ਹਾਂ ਵੀ ਜਿਵੇਂ ਚਲੋ ਬਜ਼ੁਰਗਾਂ ਨੂੰ ਜ਼ਿਆਦਾ ਲੋੜ ਹੁੰਦੀ ਤਾਂ ਆਪਾਂ ਕਹਿ ਦਿੰਦੇ ਹਾਂ ਬਜ਼ੁਰਗ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਏਜ ਰਿਲੇਟਡ ਚੇਂਜ ਆ ਹੀ ਜਾਂਦੇ ਆ।
ਆਪਾਂ ਇਸ ਤਾਂ ਕਹਿ ਦਿੰਦੇ ਹਾਂ ਕਿ ਉਸ ਅਵਸਥਾ 'ਚ ਲੋੜ ਪੈ ਜਾਂਦੀ ਹੈ।
ਹਾਂਜੀ।
ਜੀ ਜੀ।
ਹਾਂਜੀ, ਤਾਂ ਕਹਿ ਦਿੰਦੇ, ਪਰ ਨਹੀਂ, ਇਹਦੇ 'ਚ ਉਮਰ ਦਾ ਕੋਈ ਵੀ ਨਹੀਂ ਹੈਗਾ। ਸੋ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਤੇ ਅਲਬਰਟਾ ਦੇ ਵਿੱਚ ਤੁਹਾਡੇ ਕੋਲ ਅਲਬਰਟਾ ਦਾ ਹੈਲਥ ਕੇਅਰ ਕਾਰਡ ਹੋਣਾ ਚਾਹੀਦਾ ਤੇ ਇੱਥੋਂ ਲੋੜ ਹੋਣੀ ਚਾਹੀਦੀ ਆ।
ਹੂੰ ਹੂੰ
ਲਾਈਕ ਐਜ਼ ਲੌਂਗ ਐਜ਼ ਲੋੜ ਹੈਗੀ, ਅਲਬਰਟਾ ਹੈਲਥ ਕੇਅਰ ਕਾਰਡ ਹੈਗਾ ਤਾਂ ਤੁਹਾਡੇ ਆਵਰਸ ਅਪਰੂਵ ਹੋ ਜਾਂਦੇ ਆ। ਅਸੀਂ ਸਰਕਾਰ ਨੂੰ ਸਿੱਧਾ ਬਿੱਲ ਕਰਦੇ ਹਾਂ ਤਾਂ ਫਿਰ ਉਹਨਾਂ ਦਾ ਕੋਈ ਖਰਚਾ ਵੀ ਨਹੀਂ ਹੁੰਦਾ। ਆਪਾਂ ਇਹਦੇ ਬਾਰੇ ਡਿਟੇਲ 'ਚ ਗੱਲ ਕਰਾਂਗੇ ਅੱਗੇ।
ਜੀ।
ਹਾਂਜੀ।
ਜੀ।
ਯਾ।
ਸੋ ਕਹਿਣ ਦਾ ਭਾਵ ਹੈ ਕਿ ਬਜ਼ੁਰਗ ਤਾਂ ਇਹ ਸਰਵਿਸਿਜ਼ ਲੈ ਹੀ ਸਕਦੇ ਨੇ ਜੇਕਰ ਉਹ ਉਮਰ ਤੋਂ ਪਹਿਲਾਂ ਕੋਈ ਯੰਗ ਵੀ ਹੈ, ਜੇਕਰ ਕੋਈ ਉਹਨੂੰ ਕੋਈ ਸਰੀਰਕ ਤੌਰ 'ਤੇ ਕੋਈ ਪ੍ਰੋਬਲਮ ਆ ਗਈ ਹੈ ਜਾਂ ਮੈਂਟਲੀ ਤੌਰ 'ਤੇ ਕੋਈ ਪ੍ਰੋਬਲਮ ਆ ਗਈ ਹੈ ਤਾਂ ਸ਼ਾਇਦ ਉਹ ਵੀ ਇਹ ਸਰਵਿਸਿਜ਼ ਜਿਹੜੀਆਂ ਨੇ ਲੈ ਸਕਦੇ ਨੇ।
ਹਾਂਜੀ। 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 ਹਾਂਜੀ, ਬਸ ਲੋੜ ਹੋਣੀ ਚਾਹੀਦੀ ਆ। ਹਾਂਜੀ।
ਸੋ ਹੁਣ ਜਿਹੜਾ ਇਹ ਸਵਾਲ ਹੈ ਕਿ ਲੋੜ ਹੋਣੀ ਚਾਹੀਦੀ, ਜਿੱਦਾਂ ਤੁਸੀਂ ਐਕਸਪਲੇਨ ਕੀਤਾ, ਸਮਝ ਲਓ ਕਿ ਇੱਕ 60 ਸਾਲ ਦਾ ਵਿਅਕਤੀ ਹੈ ਜਾਂ 62 ਸਾਲ ਦਾ ਵਿਅਕਤੀ ਹੈ, ਉਹ ਕੋਈ ਹੋ ਸਕਦਾ 75 ਸਾਲ ਦਾ ਵਿਅਕਤੀ ਵੀ ਬਹੁਤ ਫਿੱਟ ਹੋ ਸਕਦਾ, 80 ਸਾਲ ਦਾ ਵੀ ਬਹੁਤ ਫਿੱਟ ਹੋ ਸਕਦਾ, ਉਹਨੂੰ ਲੋੜ ਨਾ ਹੋਵੇ, ਪਰ ਇੱਕ 62 ਸਾਲ ਦਾ ਉਹਨੂੰ ਲੱਗ ਰਿਹਾ ਕਿ ਮੈਂ ਜਿਹੜੀਆਂ ਆਪਣੀਆਂ ਜ਼ਿੰਦਗੀ ਦੀਆਂ ਜਿਹੜੀਆਂ ਸ਼ਾਵਰ ਲੈਣਾ ਹੈ ਜਾਂ ਮੈਂ ਕੋਈ ਲੋੜ ਫੈਮਿਲੀ ਨੂੰ ਜਾਂ ਬਜ਼ੁਰਗ ਨੂੰ ਲੱਗ ਰਹੀ ਹੈ ਕਿ ਸਾਨੂੰ ਲੋੜ ਹੈ।
ਹਾਂਜੀ। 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 ਹਾਂਜੀ।
ਸੋ ਫਿਰ ਉਹ ਕੌਣ ਇਹ ਹੁਣ ਡਿਸਾਈਡ ਕਰੇਗਾ ਕਿ ਇਹਨੂੰ ਹੁਣ ਕੇਅਰ ਮਿਲ ਸਕਦੀ ਹੈ ਕਿ ਨਹੀਂ ਮਿਲ ਸਕਦੀ?
ਹਾਂਜੀ। ਹੂੰ। ਹਾਂਜੀ, ਸੋ ਜਦੋਂ ਤੁਹਾਨੂੰ ਲੱਗਦਾ ਵੀ ਉਹਨਾਂ ਨੂੰ ਲੋੜ ਹੈਗੀ ਆ, ਰਾਈਟ, ਕੋਈ ਹੈਲਥ ਇਸ਼ੂਜ਼ ਹੈਗੇ ਆ ਜਾਂ ਕਿਸੇ ਆਪਦਾ ਉਹ, ਹਾਂਜੀ, ਉਹ ਆਪਣਾ ਖੁਦ, ਸਿੰਪਲ ਵਰਡਸ ਵਿੱਚ ਉਹ ਆਪਦਾ ਖੁਦ ਧਿਆਨ ਨਹੀਂ ਰੱਖ ਸਕਦੇ ਇਕੱਲਿਆਂ ਨੂੰ, ਜੇ ਉਹ ਹੈਗੇ ਤਾਂ ਸੇਫ ਨਹੀਂ ਹੈਗੇ, ਉਹ ਤਾਂ ਉਹਨੂੰ ਪਤਾ ਲੱਗ ਜਾਂਦਾ ਕਿ ਹੁਣ ਇਹਨਾਂ ਨੂੰ ਹੋਮ ਕੇਅਰ ਦੀ ਲੋੜ ਹੈਗੀ ਹੈ, ਰਾਈਟ?
ਹੂੰ ਜਾਂ ਬਾਡੀ ਕੋਈ ਇੱਦਾਂ ਨਹੀਂ ਸਹੀ। ਜੀ। ਹੂੰ ਹੂੰ ਜੀ। ਓਕੇ।
ਹਾਂਜੀ, ਫਿਰ ਆਪ ਜਿਵੇਂ ਅਲਬਰਟਾ ਹੈਲਥ ਸਰਵਿਸਿਜ਼ ਉਹ ਅਸੈਸਮੈਂਟ ਕਰਦੇ ਆ, ਫਿਰ ਉਹ ਅਸੈਸਮੈਂਟ ਦੇ ਅਕੋਰਡਿੰਗ ਉਹ ਦੇਖਦੇ ਆ ਵੀ ਇਹਨੂੰ ਕਿੰਨੀ ਲੋੜ ਹੈ ਇਹਨਾਂ ਨੂੰ ਹੋਮ ਕੇਅਰ ਦੀ, ਫਿਰ ਉਹਦੇ ਅਕੋਰਡਿੰਗ ਜਿਵੇਂ ਆਵਰਸ ਅਪਰੂਵ ਹੁੰਦੇ ਆ।
ਸੋ ਜੇਕਰ ਕੋਈ ਪਰਿਵਾਰ ਕਨਫਿਊਜ਼ਨ 'ਚ ਹੋਵੇ ਤਾਂ ਕੀ ਉਹਨਾਂ ਨੂੰ ਹੈਲਥ ਕੇਅਰ ਵਾਲਿਆਂ ਨੂੰ ਸਿੱਧਾ ਕੰਟੈਕਟ ਕਰਨਾ ਚਾਹੀਦਾ ਜਾਂ ਤੁਹਾਨੂੰ ਵੀ ਕੰਟੈਕਟ ਕਰ ਲੈਣ ਤੇ ਤੁਸੀਂ ਉਹਨਾਂ ਦੀ ਮਦਦ ਕਰ ਸਕਦੇ ਹੋ ਇਹ ਚੀਜ਼ ਚੈੱਕ ਕਰਨ 'ਚ?
ਹਾਂਜੀ। ਹਾਂਜੀ। ਹਾਂਜੀ, ਉਹ ਸਾਨੂੰ ਹੀ ਸਿੱਧਾ ਜਿਵੇਂ ਫੋਨ ਕਰ ਸਕਦੇ ਆ ਤੇ ਅਸੀਂ ਉਹਨਾਂ ਨੂੰ ਜਿਵੇਂ ਸਾਰਾ ਗਾਈਡ ਕਰ ਦਾਂਗੇ, ਉਵੇਂ ਈਜ਼ੀ ਹੋ ਜਾਊਗਾ।
ਓਕੇ।
ਹਾਂਜੀ।
ਓਕੇ।
ਹੋਮ ਕੇਅਰ ਕੰਪਨੀਆਂ ਤਾਂ ਵੈਸੇ ਪਹਿਲਾਂ ਵੀ ਹੋ ਸਕਦਾ ਹੋਣ, ਪਰ ਕਿਉਂਕਿ YYC home care ਬਹੁਤ ਪਪੂਲਰ ਹੋ ਰਹੀ ਹੈ, ਕੀ ਇਸ ਦਾ ਕਾਰਨ ਇਹ ਹੈ ਕਿ ਜਿੱਦਾਂ ਕਿਸੇ ਨੂੰ ਜੇਕਰ ਬਜ਼ੁਰਗ ਨੂੰ ਪੰਜਾਬੀ ਦੀ ਵਿੱਚ ਭਾਸ਼ਾ 'ਚ ਲੋੜ ਹੈ ਜਾਂ ਹਿੰਦੀ 'ਚ ਲੋੜ ਹੈ ਤੇ ਉਰਦੂ 'ਚ ਲੋੜ ਹੈ, ਇਹ ਸਰਵਿਸ ਤੁਹਾਡੀ ਜ਼ਿਆਦਾ ਪਪੂਲਰ ਹੋ ਰਹੀ ਹੈ ਜੀ?
ਹਾਂਜੀ, ਬਹੁਤ ਆ। ਹਾਂਜੀ ਹਾਂਜੀ ਹਾਂਜੀ। ਸੋ ਪੰਜਾਬੀ ਵਾਲੀਆਂ ਵੀ ਕੰਪਨੀਜ਼ ਬਹੁਤ ਹੈਗੀਆਂ।
ਹੂੰ
ਮੈਨੂੰ ਲੱਗਦਾ ਕਿ ਸਾਰਿਆਂ ਤੋਂ ਪਹਿਲਾਂ ਤਾਂ ਮੈਨੂੰ ਲੱਗਦਾ ਮੇਰੀ ਇੰਟੈਂਸ਼ਨ ਵਿੱਚ ਪੈਸਾ ਬਣਾਉਣਾ ਨਹੀਂ ਹੈਗਾ, ਮੇਰੀ ਇੰਟੈਂਸ਼ਨ ਸੇਵਾ।
ਹੂੰ ਓਕੇ।
ਤੇ ਜਦੋਂ ਤੁਹਾਡੀ ਇੰਟੈਂਸ਼ਨ ਵਧੀਆ ਹੁੰਦੀ ਹੈ, ਤੁਸੀਂ ਵਾਹਿਗੁਰੂ ਨਾਲ ਜੁੜੇ ਹੁੰਦੇ ਆ, ਤਾਂ ਉਹ ਆਪੇ ਹੀ ਕਿਰਪਾ ਕਰਦਾ, ਤਾਂ ਲੋਕਾਂ ਨੂੰ ਵੀ ਦਿਸਦਾ, ਤੁਹਾਡੀ ਆਤਮਾ ਦਿਸਦੀ ਹੈ ਲੋਕਾਂ ਨੂੰ, ਰਾਈਟ?
ਜੀ ਜੀ, ਬਿਲਕੁਲ ਬਿਲਕੁਲ।
ਹਾਂਜੀ। ਸੈਕਿੰਡ, ਮੇਰੀ EMS background. ਸੋ ਜਦੋਂ ਕੋਈ ਵੀ ਆਪਾਂ ਨੂੰ ਕਲਾਇੰਟ ਮਿਲਦੇ ਆ, ਇਹ ਨਹੀਂ ਗਾ ਕਿ ਆਪਾਂ ਠੀਕ ਓਕੇ ਤੁਹਾਨੂੰ ਨੌਨ ਹੈਲਪ ਚੱਲੀ, ਚਲੋ ਠੀਕ ਹੈ, ਕੇਅਰ ਗਿਵਰ ਭੇਜਤਾ। No, we go out of the way. I make sure ਕਿ ਜਿਹੜਾ ਮੇਰੀ ਬੈਕਗਰਾਉਂਡ ਆ, ਸਟਰੋਂਗ ਮੈਡੀਕਲ ਬੈਕਗਰਾਉਂਡ, ਉਹਨੂੰ ਮੈਂ ਕੰਪਨੀ 'ਚ ਲੈ ਕੇ ਆਈ ਹਾਂ, ਉਹਨੂੰ ਮੈਂ ਯੂਜ਼ ਕਰਦੀ ਹਾਂ।
ਹੂੰ ਹੂੰ
ਲੈਟਸ ਸੇ ਕਿਸੇ ਨੂੰ ਫੇਸ਼ੀਅਲ ਡਰੂਪ ਹੋ ਗਿਆ, ਰਾਈਟ? ਉਹ ਸਟ੍ਰੋਕ ਦਾ ਸਿੰਪਟਮ ਆ, ਰਾਈਟ?
ਓਕੇ।
ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਵੀ ਓਕੇ, ਇਹ ਬੰਦੇ ਨੂੰ ਜਿਵੇਂ ਲਾਈਕ ਹੁਣ ਜਿਵੇਂ ਸਟ੍ਰੋਕ ਹੋਣ ਲੱਗਾ, ਹਨਾ, ਤਾਂ ਉਹ ਜਿਵੇਂ ਆਪਣੇ ਕੇਅਰ ਗਿਵਰ 911 ਕਾਲ ਕਰਦੇ ਕਿ ਬਹੁਤ ਟਾਈਮ ਸੈਂਸਿਟਿਵ ਹੁੰਦਾ, ਬਹੁਤ ਜ਼ਰੂਰੀ ਹੁੰਦਾ ਕਿ ਉਹਨਾਂ ਨੂੰ ਟਾਈਮ 'ਤੇ ਜਿਹੜੀ ਹੈਲਪ ਮਿਲੇ।
ਜੀ।
ਸੋ ਆਪਾਂ we go out of the way to make sure ਕਿ ਸੇਫਟੀ ਇਨ ਪਲੇਸ ਆ, ਹਨਾ।
ਹੂੰ ਹੂੰ
ਹੋਰ ਕਿਹੜੀਆਂ ਚੀਜ਼ਾਂ ਵੀ ਜਿਹੜਾ ਕੇਅਰ ਗਿਵਰਸ ਨੂੰ ਪ੍ਰੋਪਰ ਟ੍ਰੇਨ ਕਰਦੇ ਹਾਂ, ਜਿਹਦੇ ਵਿੱਚ ਆਈ ਨਹੀਂ ਗਾ ਕਿ ਸਿਰਫ ਉਹਨਾਂ ਨੂੰ ਜਿਹੜੀ ਹੈਲਪ ਚਾਹੀਦੀ ਹੈ, ਇਹ ਵੀ ਧਿਆਨ ਰੱਖਦੇ ਕਿ ਕਿਵੇਂ ਆਪਾਂ ਇਹਨਾਂ ਨੂੰ ਘਰੇ ਸੇਫ ਰੱਖ ਸਕਦੇ ਹਾਂ, ਕਿਵੇਂ ਆਪਾਂ ਹਸਪੀਟਲ ਟ੍ਰਿਪਸ ਅਵੋਇਡ ਕਰ ਸਕਦੇ ਹਾਂ।
ਹੂੰ ਓਕੇ।
ਤੇ ਇਨ ਜਨਰਲ ਵੀ ਲਾਈਕ ਸੋ ਓਵਰਆਲ ਜਿਹੜੀ ਮੇਰੀ EMS ਦੇ ਵਿੱਚ ਮੈਂ ਜਿਹੜੀਆਂ ਚੀਜ਼ਾਂ ਦੇਖੀਆਂ, ਜਿਹੜੇ ਮੈਂ ਗੈਪਸ ਦੇਖੇ ਆ, ਉਹ ਸਾਰਿਆਂ 'ਤੇ ਮੈਂ ਵਰਕ ਕਰਨ ਦੀ ਕੋਸ਼ਿਸ਼ ਕਰਦੀ ਹਾਂ ਹੋਮ ਕੇਅਰ ਕੰਪਨੀ ਦੇ ਵਿੱਚ ਦੂਸਰੇ ਕੰਪਨੀ ਤੋਂ ਡਿਫਰੈਂਟ, ਤਾਂ ਜੋ ਵੀ ਲਾਈਕ ਉਹ ਜਿਹੜੇ ਹਸਪੀਟਲ ਲਾਈਕ ਜਿਹੜੇ ਟ੍ਰਿਪਸ ਅਵੋਇਡ ਕੀਤੀ ਜਾਣ, ਹੈ ਨਾ। ਜਿਵੇਂ ਹੁਣ ਇੱਕ ਲੈਟਸ ਸੇ ਕੋਈ ਟ੍ਰਿਪ ਹੋ ਗਿਆ, ਹੈ ਨਾ, ਲਾਈਕ ਕਾਰਪੇਟ 'ਤੇ, ਲਾਈਕ ਹੁਣ ਉਹਨਾਂ ਦਾ ਹਿਪ ਫ੍ਰੈਕਚਰ ਹੋ ਗਿਆ, ਹੁਣ ਉਹ ਪਹਿਲਾਂ ਮਹੀਨਾ 2 ਮਹੀਨੇ ਹਸਪੀਟਲ ਪਏ ਆ, ਘਰੇ ਆ ਕੇ ਵੀ ਕਿੰਨਾ ਚਿਰ ਉਹ ਬੈੱਡ 'ਤੇ ਪਿਆ। ਸੋ ਆਪਣੀ ਕੋਸ਼ਿਸ਼ ਇਹ ਹੁੰਦੀ ਕਿ ਉਹ ਪਹਿਲਾਂ ਹੀ ਆਪਾਂ ਹੈਜ਼ਰਡਸ ਦੇਖ ਲਈਏ। ਜਿਵੇਂ ਮੇਰਾ ਉੱਥੇ ਫਿਰ EMS mind work ਕਰਦਾ, ਕਿਉਂਕਿ ਮੈਂ ਇੰਨੀਆਂ ਕਾਲਸ ਕੀਤੀਆਂ ਹੋਈਆਂ ਵੀ ਇਹਨਾਂ ਤੇ ਕਰਕੇ, ਹੈ ਨਾ, ਜਿੱਥੇ ਮੈਨੂੰ ਲੱਗਦਾ ਇਹ ਕਾਲਸ ਅਵੋਇਡ ਕੀਤੀਆਂ ਜਾ ਸਕਦੀਆਂ ਸੀ।
ਹੂੰ ਹੂੰ ਉਹ ਤੁਹਾਡਾ ਉੱਥੇ ਪਿੱਛੇ ਜੀ ਜੀ ਜੀ,
ਸੋ ਮੈਂ ਉਹ ਚੀਜ਼ ਦਾ ਬਹੁਤ ਧਿਆਨ ਰੱਖਦੀ ਕਿ ਕਿੱਥੇ ਆਪਾਂ ਕੋਸ਼ਿਸ਼ ਕਰ ਸਕਦੇ ਹਾਂ ਕਿ ਉਹਨਾਂ ਨੂੰ ਹਸਪੀਟਲ ਜਾਣਾ ਹੀ ਨਾ ਪਵੇ ਅਤੇ ਜਲਦੀ ਹੈਲਪ ਮਿਲ ਜਾਵੇ, ਕਿਉਂਕਿ ਜਦੋਂ ਆਪਾਂ ਨੂੰ ਜਿਹੜੇ ਸਾਈਨਸ ਐਂਡ ਸਿੰਪਟਮ ਜਲਦੀ ਸਮਝ ਜਾਂਦੇ ਹਾਂ ਤਾਂ ਜਲਦੀ ਹੈਲਪ ਲੈ ਲੈਂਦੇ ਹਾਂ, ਤਾਂ ਓਬਵੀਅਸਲੀ ਉਹਨਾਂ ਨੂੰ ਜਲਦੀ ਉਹ ਚੀਜ਼ ਨੂੰ ਆਪਾਂ ਟਰੀਟ ਵੀ ਕਰ ਸਕਦੇ ਹਾਂ, ਹੈ ਨਾ। ਫਿਰ ਲਾਈਕ ਫਿਰ ਹੋ ਸਕਦਾ ਕਈ ਵਾਰੀ ਅਰਜੈਂਟ ਕੇਅਰ ਜਾ ਕੇ ਹੀ ਉਹ ਠੀਕ ਹੋ ਜਾਂਦਾ ਜਾਂ ਹਸਪੀਟਲ ਜਾਣ ਦੀ ਲੋੜ ਹੀ ਨਹੀਂ ਤੁਹਾਨੂੰ, ਡਾਕਟਰ ਕੋਲ ਜਾ ਕੇ ਹੀ ਸਰ ਜਾਂਦਾ, ਰਾਈਟ?
ਸੌਖਾ ਹੋ ਜਾਂਦਾ ਹੈ ਜੀ।
ਹਾਂਜੀ। ਸੋ
ਸੋ ਜੇਕਰ ਕਿਸੇ ਨੂੰ ਲੱਗਦਾ ਹੈ ਕਿ ਉਸ ਨੂੰ ਹੋਮ ਕੇਅਰ ਦੀ ਜ਼ਰੂਰਤ ਹੈ, ਤਾਂ ਫਿਰ ਕੀ ਇਹ ਸਾਰੀਆਂ ਸਰਵਿਸਿਜ਼ ਜਿਹੜੀਆਂ ਨੇ ਉਹ ਗੌਰਮੈਂਟ ਵੱਲੋਂ ਹੀ ਕਵਰ ਹੋ ਜਾਂਦੀਆਂ ਨੇ ਜਾਂ ਖੁਦ ਵੀ ਲੋਕਾਂ ਨੂੰ ਪੈਸੇ ਦੇਣੇ ਪੈਂਦੇ ਨੇ?
ਹਾਂਜੀ ਹਾਂਜੀ ਹਾਂਜੀ। ਸੋ ਜਿਵੇਂ ਆਪਾਂ ਗੱਲ ਕਰਦੇ ਸੀ, ਜੇ ਤੁਹਾਡੇ ਕੋਲੇ ਅਲਬਰਟਾ ਦਾ ਹੈਲਥ ਕੇਅਰ ਕਾਰਡ ਹੈਗਾ ਤਾਂ ਫਿਰ ਜਿਵੇਂ ਗੌਰਮੈਂਟ ਲਾਈਕ ਕਵਰ ਕਰ ਲੈਂਦੀ ਹੈ ਤੁਹਾਡਾ, ਜਿਵੇਂ ਉਹਨਾਂ ਦਾ ਕੋਈ ਵੀ ਖਰਚਾ ਨਹੀਂ ਹੁੰਦਾ। ਅਗੇਨ ਉਹ ਅਸੈਸਮੈਂਟ ਹੁੰਦੀ, ਉਹਦੇ ਅਕੋਰਡਿੰਗ ਜਿਵੇਂ ਲੋੜ ਹੁੰਦੀ ਹੈ, ਆਵਰਸ ਅਪਰੂਵ ਹੋ ਜਾਂਦੇ ਆ ਅਤੇ ਆਪਣੀ ਕੰਪਨੀ ਅਪਰੂਵ ਹੋਣੀ ਚਾਹੀਦੀ ਹੈ।
ਹੂੰ ਹੂੰ
ਜਿਵੇਂ ਆਪਣੀ ਕੰਪਨੀ ਅਪਰੂਵਡ, ਉਹਦੇ under client directed home care invoicing program ਦੇ ਅੰਡਰ ਫਿਰ ਆਪਾਂ ਸਰਕਾਰ ਨੂੰ ਸਿੱਧਾ ਬਿੱਲ ਕਰ ਸਕਦੇ ਹਾਂ।
ਓਕੇ।
ਹਾਂਜੀ।
ਜੇਕਰ ਬਾਈ ਚਾਂਸ ਸਮਝ ਲਓ ਕਿ ਅਲਬਰਟਾ ਹੈਲਥ ਕੇਅਰ ਨੇ ਕਹਿ ਦਿੱਤਾ ਕਿ ਜੀ ਤੁਹਾਨੂੰ 6 ਘੰਟੇ ਦੀ ਸਰਵਿਸ ਪ੍ਰੋਵਾਈਡ ਕਰਤੀ, 8 ਘੰਟੇ ਦੀ, ਪਰ ਫੈਮਿਲੀ ਨੂੰ ਲੱਗਦਾ ਕਿ ਸਾਨੂੰ ਜ਼ਿਆਦਾ ਸਰਵਿਸ ਦੀ ਲੋੜ ਹੈ, ਫਿਰ ਉਹ ਖੁਦ ਵੀ ਕਿਸ ਪ੍ਰਾਈਵੇਟ ਇੰਸ਼ੋਰੈਂਸ ਜਾਂ ਖੁਦ ਵੀ ਬਾਈ ਕਰ ਸਕਦੇ ਨੇ ਸਰਵਿਸ?
ਹਾਂਜੀ, ਉਹਦੇ ਵਿੱਚ ਜੇ ਉਹਨਾਂ ਕੋਲ ਕੋਈ ਇੰਸ਼ੋਰੈਂਸ ਕਵਰੇਜ ਹੈਗੀ ਆ ਤਾਂ ਆਪਾਂ ਉਹਨਾਂ ਨੂੰ ਬਿੱਲ ਕਰ ਸਕਦੇ ਹਾਂ, ਜਾਂ ਉਹਨਾਂ ਨੂੰ ਜਿਵੇਂ ਉਹ ਲਾਈਕ ਆਪਾਂ ਆਪਣੇ ਪੇ ਕਰਕੇ ਉਹਨਾਂ ਨੂੰ ਰਸੀਦ ਭੇਜ ਸਕਦੇ ਹਾਂ, ਹੈ ਨਾ, ਅਤੇ ਉਹਨਾਂ ਨੂੰ ਜੋ ਉੱਧਰੋਂ ਪੈਸੇ ਆ ਜਾਣਗੇ।
ਹੂੰ ਹੂੰ
ਪਰ ਜੇ ਵੈਸੇ ਵੀ ਉਹ ਪ੍ਰਾਈਵੇਟਲੀ ਹਾਇਰ ਹੋਣ, ਬਹੁਤ ਫੈਮਿਲੀਜ਼ ਹੈਗੀਆਂ ਆਪਾਂ ਨੂੰ ਜਿਵੇਂ calgary ਵਿੱਚ ਜਿਹਨਾਂ ਨੂੰ ਐਕਸਟਰਾ ਆਵਰਸ ਚਾਹੀਦੇ ਆ, 24/7 ਕੇਅਰ ਚਾਹੀਦੀ ਆ, ਪਰ ਉਹਨਾਂ ਦੇ ਜਿਵੇਂ ਆਵਰਸ ਜਿਵੇਂ ਲੈਟਸ ਸੇ 40 42 ਵੀਕ ਦੇ ਅਪਰੂਵ ਆ, ਫਿਰ ਉਹ ਰੈਸਟ ਬਾਕੀ ਆਵਰਸ ਦੇ ਲਈ ਆਪਾਂ ਨੂੰ ਪ੍ਰਾਈਵੇਟ ਹਾਇਰ ਕਰ ਲੈਂਦੇ ਆ।
ਠੀਕ ਹੈ ਜੀ। ਸੋ ਜਿਹੜੇ ਸਾਨੂੰ ਪਰਿਵਾਰ ਦੇਖ ਰਹੇ ਨੇ, ਸੁਣ ਰਹੇ ਨੇ, ਤੇ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਨੂੰ ਪਰਿਵਾਰ ਦੇ ਵਿੱਚ ਕਿਸੇ ਵੀ ਏਜ ਦੇ ਵਿਅਕਤੀ ਨੂੰ ਹੋਮ ਕੇਅਰ ਦੀ ਜ਼ਰੂਰਤ ਹੈ ਜਾਂ ਖਾਸ ਤੌਰ ਤੇ ਬਜ਼ੁਰਗਾਂ ਨੂੰ ਹੋਮ ਕੇਅਰ ਦੀ ਜ਼ਰੂਰਤ ਆ, ਤੇ ਕੀ ਉਹ ਤੁਹਾਨੂੰ ਫੋਨ ਕਰ ਲੈਣ, ਤੁਸੀਂ ਉਹਨਾਂ ਦੇ ਫੋਨ ਤੇ ਹੀ ਸਰਵਿਸਿਜ਼ ਪ੍ਰੋਵਾਈਡ ਕਰਦੇ ਹੋ ਜਾਂ ਕੋਈ ਘਰੇ ਰਿਪਰੈਜ਼ੈਂਟੇਟਿਵ ਜਾਂਦਾ ਹੈ ਜਾਂ ਫਿਰ ਉਹ ਤੁਹਾਡੇ ਦਫ਼ਤਰ ਆ ਕੇ ਗੱਲਬਾਤ ਕਰ ਸਕਦੇ ਨੇ?
ਹਾਂਜੀ। ਯਾ। ਹਾਂਜੀ, ਜੇ ਆਫਿਸ ਆਉਣਾ ਚਾਹੁੰਣ ਤਾਂ ਆਫਿਸ ਕੋਈ ਵੀ ਆ ਸਕਦਾ, ਹਾਂਜੀ, ਪਰ ਆਪਾਂ ਕੋਸ਼ਿਸ਼ ਕਰਦੇ ਹੁੰਦੇ ਘਰੇ ਜਾ ਕੇ ਕੰਸਲਟੇਸ਼ਨ ਕਰਨ ਦੀ।
ਹੂੰ ਹੂੰ
ਉਹਦੇ ਨਾਲ ਇਹ ਹੋ ਜਾਂਦਾ ਕਿ ਸਾਨੂੰ ਵੀ ਪਤਾ ਲੱਗ ਜਾਂਦਾ ਵੀ ਲਾਈਕ ਜਿਵੇਂ ਆਪਣੀ ਅਸੈਸਮੈਂਟ ਵੀ ਹੋ ਜਾਂਦੀ ਕਲਾਇੰਟ ਦੀ, ਸਾਨੂੰ ਥੋੜ੍ਹਾ ਜਿਹਾ ਫੈਮਿਲੀ ਦਾ ਜਿਵੇਂ ਜਾਂ ਇਨਵਾਇਰਮੈਂਟ ਪਤਾ ਲੱਗ ਜਾਂਦਾ, ਤਾਂ ਇਹ ਵੀ ਪਤਾ ਲੱਗ ਜਾਂਦਾ ਵੀ ਇਸ ਫੈਮਿਲੀ ਦੇ ਵਿੱਚ ਆਪਾਂ ਕਿਵੇਂ ਦਾ ਕੇਅਰ ਗਿਵਰ ਭੇਜਣਾ, ਰਾਈਟ, ਕਿਵੇਂ ਗੁੱਡ ਫਿਟ ਕਿਵੇਂ ਦਾ ਕੇਅਰ ਗਿਵਰ ਹੋਊਗਾ। ਪਲੱਸ ਜਿਵੇਂ ਹੈਜ਼ਰਡ ਅਸੈਸਮੈਂਟ ਵੀ ਹੋ ਜਾਂਦੀ at the same time, right, ਕਿ ਸਾਨੂੰ ਚੀਜ਼ ਲੱਗੇ ਵੀ ਆਹ ਚੀਜ਼ ਇਸ ਘਰ ਦੇ ਵਿੱਚ ਬਦਲਣ ਵਾਲੀ ਆ ਜਿਵੇਂ, ਉਹ ਫਿਰ ਆਪਾਂ ਉਹਦੇ ਬਾਰੇ ਵੀ ਗੱਲ ਕਰ ਲੈਂਦੇ ਹਾਂ।
ਹੂੰ ਹੂੰ
ਸੋ ਹਾਂਜੀ, ਅਸੀਂ ਹਮੇਸ਼ਾ ਹੀ ਪਹਿਲਾਂ ਘਰ ਦੇ ਵਿੱਚ ਜਾ ਕੇ, ਫ੍ਰੀ ਹੁੰਦੀ ਆ ਆਪਣੀ ਕੰਸਲਟੇਸ਼ਨ, ਘਰ ਦੇ ਵਿੱਚ ਜਾਂਦੇ, ਅਸੈਸਮੈਂਟ ਕਰਦੇ ਹਾਂ।
ਤੁਹਾਡਾ ਐਕਸਪੀਰੀਅੰਸ ਜਿਹੜਾ ਹੈ, ਤੁਹਾਡੇ ਸਟਾਫ ਜਿਹੜਾ ਉਹ ਤੇ ਬਹੁਤ ਟ੍ਰੇਨਡ ਹੈ, ਪਰ ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਕਿ ਸਾਡੇ ਬਜ਼ੁਰਗਾਂ ਨੂੰ ਖਾਸ ਤੌਰ ਤੇ ਜਿਹੜੇ ਅਸੀਂ ਇੰਡੀਅਨ ਪਰਿਵਾਰ ਹਾਂ ਜਾਂ ਪਾਕਿਸਤਾਨੀ ਪਰਿਵਾਰ ਹਾਂ, ਤੇ ਆਮ ਤੌਰ ਤੇ ਬਜ਼ੁਰਗਾਂ ਨੂੰ ਕਈ ਵਾਰੀ ਇੰਗਲਿਸ਼ ਦੀ ਪ੍ਰੋਬਲਮ ਆਉਂਦੀ ਹੈ, ਤੇ ਉਹ ਚਾਹੁੰਦੇ ਨੇ ਕਿ ਮੈਨੂੰ ਤੇ ਹਿੰਦੀ ਬੋਲਣ ਵਾਲਾ ਚਾਹੀਦਾ ਜਾਂ ਉਰਦੂ ਬੋਲਣ ਵਾਲਾ ਚਾਹੀਦਾ ਜਾਂ ਪੰਜਾਬੀ ਬੋਲਣ ਵਾਲਾ ਚਾਹੀਦਾ।
ਹਾਂਜੀ। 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 ਹਾਂਜੀ।
ਤੇ ਤੁਹਾਡੇ ਕੋਲ ਇੰਨਾ ਕਿ ਇਨਫ ਸਟਾਫ ਹੁੰਦਾ ਹੈ ਇੰਨੀ ਲੈਂਗੁਏਜ ਵਾਲਾ ਕਿ ਤੁਸੀਂ ਪ੍ਰੋਵਾਈਡ ਕਰ ਦਿੰਦੇ ਹੋ?
ਹਾਂਜੀ। ਹਾਂਜੀ, ਉਹਦੀ ਕੋਈ ਵੀ ਪ੍ਰੋਬਲਮ ਨਹੀਂ ਹੁੰਦੀ। ਆਪਾਂ ਹਮੇਸ਼ਾ ਹੀ ਲਾਈਕ ਆਪਾਂ ਹਰ ਰੋਜ਼ ਹੀ ਹਾਇਰਿੰਗ ਕਰ ਰਹੇ ਹਾਂ, ਸੋ ਆਪਣੇ ਕੋਲ ਹਮੇਸ਼ਾ ਹੀ ਜਿਵੇਂ health care aide, care givers hired ਹੁੰਦੇ ਆ, ਅਤੇ ਹਾਂਜੀ, ਇਸ ਕੋਈ ਵੀ ਪ੍ਰੋਬਲਮ ਨਹੀਂ ਆਏਗੀ।
ਹੂੰ ਹੂੰ
ਜੇ ਕੋਈ ਪੰਜਾਬੀ ਫੈਮਿਲੀ ਹੈ ਤਾਂ ਆਪਾਂ ਪੂਰਾ ਧਿਆਨ ਰੱਖਦੇ ਹਾਂ ਕਿ ਉਸ ਫੈਮਿਲੀ ਦੇ ਵਿੱਚ ਪੰਜਾਬੀ ਬੋਲਣ ਵਾਲਾ ਕੇਅਰ ਗਿਵਰ ਹੀ ਭੇਜੀਏ।
ਜੀ।
ਹਾਂਜੀ, ਸੋ ਉਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਆ, ਲਾਈਕ ਜਿਵੇਂ ਕਮਿਊਨੀਕੇਸ਼ਨ, ਰਾਈਟ? ਜੇ ਤੁਸੀਂ ਕਮਿਊਨੀਕੇਟ ਹੀ ਨਹੀਂ ਕਰ ਸਕੋ ਕਲਾਇੰਟ ਤੇ ਕੇਅਰ ਗਿਵਰ, ਤਾਂ ਉਹ ਕਿਵੇਂ ਉਹਨਾਂ ਨੂੰ ਸਮਝਾਉਣਗੇ ਕੀ ਉਹਨਾਂ ਦੀ ਲੋੜ ਆ, ਰਾਈਟ? ਤਾਂ ਕਿਵੇਂ ਉਹਨਾਂ ਤੋਂ ਹੈਲਪ ਲੈ ਸਕਣਗੇ? And it's more than just a task for us, right? ਆਏਂ ਨੀਗਾ ਕਿ ਆਪਾਂ ਗਏ, ਠੀਕ ਆ, ਓਕੇ, ਆਹ ਕੰਮ ਕਰਨਾ ਸੀ, ਕਰਤਾ। ਨੋ, ਬਟ ਅਸੀਂ we go out of the way, like ਜਿਵੇਂ ਆਪਣੇ ਕੇਅਰ ਗਿਵਰ ਨਾਲ ਟਾਈਮ ਸਪੈਂਡ ਕਰਦੇ ਆ, ਗੱਲਾਂ ਬਾਤਾਂ ਕਰਦੇ ਆ। ਜਿਵੇਂ ਮੈਂ ਕਹਿੰਦੀ ਹੁੰਦੀ, ਹੁਣ ਜੇ ਕੋਈ ਸੇਮ ਹੀ ਕੋਈ Punjab ਦੀ ਕੁੜੀ, Punjab ਵਾਲੇ ਲਾਈਕ ਕਲਾਇੰਟ ਹੁੰਦਾ, ਤਾਂ ਉਹ ਪੁਰਾਣੀਆਂ ਗੱਲਾਂ ਕਰ ਸਕਦੇ ਆ, ਤਾਂ ਉਹਨਾਂ ਨੂੰ ਵੀ ਠੀਕ ਲੱਗਦਾ ਹੈ ਨਾ, ਕਿ ਜਿਵੇਂ ਵੱਡੀ ਉਮਰ 'ਚ ਘਰੇ ਬੈਠੇ ਰਹਿਣਾ ਹੈ ਨਾ, ਥੋੜ੍ਹਾ ਮੈਂਟਲ ਹੈਲਥ ਵੀ ਹੋਰ ਹੋ ਜਾਂਦਾ।
ਹੂੰ ਹੂੰ ਹੋ ਜਾਂਦਾ ਜੀ, ਹੋ ਜਾਂਦਾ ਇਸ਼ੂ
ਸੋ ਜੇ ਕੋਈ ਉਹ ਗੱਲਾਂ ਕਰੇ ਤਾਂ ਬੰਦਾ ਉਹੀ ਕਿੰਨਾ ਲਾਈਟ ਅਪ ਹੋ ਜਾਂਦਾ, ਰਾਈਟ?
ਜੀ।
ਸੋ ਅਸੀਂ ਉਹ ਸਾਰੀਆਂ ਚੀਜ਼ਾਂ ਦਾ ਵੀ ਪੂਰਾ ਧਿਆਨ ਰੱਖਦੇ ਹਾਂ।
ਬਹੁਤ ਵਧੀਆ। ਜਿਵੇਂ ਤੁਸੀਂ ਪਹਿਲਾਂ ਕਿਹਾ ਸੀ ਕਿ ਫੈਮਿਲੀ ਦੇ ਵਿੱਚ ਘਰੇ ਖੁਦ ਵੀ ਫੈਮਿਲੀ ਕੇਅਰ ਕਰਦੀ ਹੈ, ਪਰ ਜਿਹੜੇ ਐਕਸਪਰਟਸ ਨੇ ਉਹਨਾਂ ਨੂੰ ਪਤਾ ਹੁੰਦਾ ਕਿ ਕੇਅਰ ਕਿੱਦਾਂ ਕਰਨੀ ਹੈ, ਉਹ ਥੋੜ੍ਹਾ ਜਿਹਾ ਹੋਰ ਵੀ ਜਿਹੜਾ ਜੀ ਮੈਨੂੰ ਲੱਗਦਾ ਕਿ ਸੌਖਾ ਹੋ ਜਾਂਦਾ ਹੈ।
ਹਾਂਜੀ। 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 ਹਾਂਜੀ।
ਤੇ ਨਾਲੇ ਜੇਕਰ ਅਲਬਰਟਾ ਹੈਲਥ ਕੇਅਰ ਥੱਲੇ ਫ੍ਰੀ ਸਰਵਿਸ ਪ੍ਰੋਵਾਈਡਡ ਹੈ ਤਾਂ ਫਿਰ ਜ਼ਰੂਰ ਹੈਲਪ ਲੈ ਲੈਣੀ ਚਾਹੀਦੀ ਹੈ।
ਹਾਂਜੀ, ਕਿਉਂ ਨਹੀਂ। ਹਾਂਜੀ ਆ, ਸੋ ਇਹਦੇ ਵਿੱਚ ਮੈਨੂੰ ਫੈਮਲੀਜ਼ ਤੋਂ ਯਾਦ ਆ ਗਿਆ ਕਿ ਮੈਂ ਥੋੜ੍ਹੇ ਦਿਨ ਪਹਿਲਾਂ ਵੀ ਗੱਲ ਕਰ ਰਹੀ ਸੀਗੀ, ਜਿਵੇਂ ਟਿਕਟੋਕ 'ਤੇ ਆਪਣੀ ਰੀਲ ਪਾਈ ਸੀ, ਲੋਕਾਂ ਨੇ ਪਸੰਦ ਕੀਤੀ, ਕਿਉਂਕਿ ਉਹ 'ਚ ਮੈਂ ਗੱਲ ਕਰ ਰਹੀ ਸੀ ਲਾਈਕ ਬਰਨ ਆਊਟ ਦੀ, ਫੈਮਿਲੀ ਬਰਨ ਆਊਟ, ਕਿ ਆਪਣੇ ਖਾਸ ਕਰਕੇ ਕਲਚਰ ਦੇ ਵਿੱਚ ਆਪਾਂ ਗੱਲ ਨਹੀਂ ਕਰਦੇਗੇ।
ਹੂੰ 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 ਹੂੰ
ਆਮ ਸ਼ੋਰ ਆਪਣੇ ਸੁਣਨ ਵਾਲੇ ਵੀ ਕਿੰਨੇ ਗੱਲ ਨਾਲ ਐਗਰੀ ਕਰਨਗੇ ਕਿ ਕਈ ਵਾਰੀ ਆਪਾਂ ਆਪਣੀ ਜਿਹੜੇ ਜਿਵੇਂ ਮਾਂ ਪਿਓ, ਦਾਦਾ ਦਾਦੀ, ਉਹਨਾਂ ਦਾ ਧਿਆਨ ਰੱਖਦੇ ਰੱਖਦੇ ਇੰਨੇ ਲਾਈਕ ਬਰਨ ਆਊਟ ਹੋ ਜਾਂਦੇ ਕਿ ਆਪਾਂ ਨੂੰ ਲੱਗਦਾ ਵੀ ਪਤਾ ਹੀ ਨਹੀਂ ਲੱਗਦਾ ਕਿ ਉਹ ਮਿਕਸ ਜਿਵੇਂ ਹੋ ਜਾਂਦਾ ਕਿ ਓਕੇ ਵਿੱਚ ਆਪਾਂ ਗਿਲਟੀ ਫੀਲ ਕਰਦੇ ਹਾਂ ਜੇ ਆਪਾਂ ਉਹਨਾਂ ਦਾ ਨਾ ਧਿਆਨ ਰੱਖੀਏ, ਤੇ ਆਪਣੀ ਰਿਸਪੌਂਸਿਬਿਲਟੀ ਵੀ ਹੁੰਦੀ ਆ, ਰਾਈਟ? ਸੋ ਉੱਥੇ ਆਪਣੇ ਸਮਝਣ ਦੀ ਲੋੜ ਆ ਕਿ ਹਾਂਜੀ, ਆਪਣਾ ਧਿਆਨ ਰੱਖਣਾ ਆਪਣਾ ਕਲਚਰ, ਆਪਣੀ ਜ਼ਿੰਮੇਵਾਰੀ ਆ, ਹਨਾ?
ਜੀ ਜੀ
ਹਾਂਜੀ, ਲਾਈਕ ਮੈਂ ਵੀ ਆਪਦੇ ਮਾਂ ਪਿਓ ਦਾ like I'll go out of my way to make sure it's safe or they're well taken care of.
ਸਾਰੇ ਕਰਦੇ ਨੇ, ਸਾਰੇ ਕਰ ਰਹੇ ਨੇ। ਜੀ ਜੀ।
ਪਰ I'm sure ਮੇਰੇ ਮਾਪੇ ਵੀ ਚਾਹਣਗੇ ਕਿ ਪਹਿਲਾਂ ਮੇਰੀ ਮੈਂਟਲ ਹੈਲਥ ਵਧੀਆ ਹੋਵੇ, ਮੈਂ ਰਾਈਟ ਹੈਡ ਸਪੇਸ ਦੇ ਵਿੱਚ ਹੋਵਾਂ, ਫਿਰ ਮੈਂ ਉਹਨਾਂ ਦਾ ਜ਼ਿਆਦਾ ਵਧੀਆ ਧਿਆਨ ਰੱਖ ਸਕਦੀ ਹਾਂ ਨਾ।
ਹੂੰ ਹੂੰ ਖਿਆਲ ਰੱਖ ਸਕਦੇ ਹਾਂ।
ਜਦੋਂ ਤੁਸੀਂ ਉਹਨਾਂ ਦਾ 24/7 ਲਾਈਕ ਪੂਰਾ ਧਿਆਨ ਰੱਖੋ, ਉਧਰੋਂ ਕੰਮ 'ਤੇ ਭੱਜਦੇ ਹੋ ਜਵਾਕਾਂ, ਤਾਂ ਤੁਸੀਂ ਇਹ ਰਿਅਲਾਈਜ਼ ਨਹੀਂ ਕਰਦੇ ਕਿ ਤੁਹਾਡੀ ਮੈਂਟਲ ਹੈਲਥ ਕਿੰਨੀ ਅਫੈਕਟ ਹੋ ਗਿਆ। ਐਂਡ ਮੈਂ ਥੋੜ੍ਹੇ ਦਿਨ ਪਹਿਲਾਂ ਜਿਹੜੀ ਉਹ 'ਚ ਵੀ ਗੱਲ ਕੀਤੀ ਸੀ, ਉਹ ਮੈਂ ਐਕਚੁਅਲੀ ਜਦੋਂ ਮੈਂ ਵਾਕ ਦੱਸਿਆ ਕਿ ਨੇ ਵਾਕਡ ਇਨ, ਹੈ ਨਾ, ਮੈਂ ਘਰ 'ਚ ਜਦੋਂ ਵਾਕ ਤੁਰ ਕੇ ਗਈ ਹੈ ਨਾ, ਮੈਂ ਉਦੋਂ ਹੀ ਦੇਖਿਆ ਕਿ ਫੇਸ 'ਤੇ ਪਤਾ ਲੱਗਿਆ, I'm like, oh, she is completely burned out. ਉਹਦਾ ਬੁਰਾ ਹਾਲ ਸੀ, ਉਹਦੇ ਲਾਈਕ ਅੱਖਾਂ 'ਚ ਪਾਣੀ ਆਇਆ ਹੋਇਆ ਸੀਗਾ।
ਹੂੰ ਹੂੰ ਹੂੰ
ਕਹਿੰਦੀ, "I need help," like, right? So it's okay to get help ਜਦੋਂ ਆਪਾਂ ਨੂੰ ਲੱਗਦਾ ਲੋੜ ਹੈਗੀ ਆ, ਲਾਈਕ ਰਾਈਟ? I understand ਕਿ ਵਧੀਆ ਗੱਲ ਆਪਾਂ ਆਪਣੇ ਮਾਂ ਪਿਓ ਦਾ ਧਿਆਨ ਰੱਖਣਾ, ਪਰ ਜਦੋਂ ਹੈਲਪ ਹੈਗੀ ਆ, ਸਰਕਾਰ ਹੈਲਪ ਕਰ ਰਹੀ ਹੈ, ਤਾਂ ਆਪ ਨੂੰ ਹੈਲਪ ਲੈਣੀ ਚਾਹੀਦੀ ਆ।
ਜੀ।
ਹਾਂਜੀ।
ਕੋਈ ਸਵਾਲ ਮੈਂ ਪੁੱਛਣਾ ਭੁੱਲ ਗਿਆ ਮੈਂ, ਤੁਸੀਂ ਮੈਸੇਜ ਜਾਂ ਸੁਨੇਹਾ ਕਮਿਊਨਿਟੀ ਨੂੰ ਦੇਣਾ ਚਾਹੁੰਦੇ ਹੋ ਆਪਣੇ ਵੱਲੋਂ?
ਹਾਂਜੀ। ਹਾਂਜੀ, ਇਹੀ ਕਿ ਅਗੇਨ ਲਾਈਕ ਬਹੁਤ ਆਪਣੇ ਲੋਕਾਂ ਨੂੰ ਨਹੀਂ ਪਤਾ ਗਾ ਕਿ ਜਿਵੇਂ ਆਪਣੇ ਕੋਈ ਬਜ਼ੁਰਗ ਆ ਜਾਂ ਕਿਸੇ ਨੂੰ ਘਰੇ ਜਿਹੜੇ ਆਪਦਾ ਧਿਆਨ ਆਪ ਨਹੀਂ ਰੱਖ ਸਕਦੇ, ਉਹਦੇ ਲਈ ਗੌਰਮੈਂਟ ਵੱਲੋਂ ਹੈਲਪ ਹੈਗੀ ਆ। ਅਸੀਂ ਉਹ ਸਾਨੂੰ ਫੋਨ ਕਰ ਲੈਣ, ਉਹਨਾਂ ਨੂੰ ਗਾਈਡ ਕਰਾਂਗੇ ਕਿ ਕਿਵੇਂ ਹੈਲਪ ਲੈਣੀ ਆ, ਲਾਈਕ ਸਾਰੀ process they will take care of it.
ਜੀ।
ਹਾਂਜੀ।
ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦਵਾਂ ਕਿ ਅਸੀਂ ਗੱਲਬਾਤ ਕਰ ਰਹੇ ਸੀ ਵੀਰਪਾਲ ਕੌਰ ਟੱਟ, ਜਿਹੜੇ ਕਿ YYC home care company ਚਲਾਉਂਦੇ ਨੇ।
ਹਾਂਜੀ।
ਬਹੁਤ ਵੱਡੀ ਟੀਮ ਹੈ ਇਹਨਾਂ ਦੀ। ਜੇਕਰ ਤੁਹਾਡੇ ਘਰ ਵਿੱਚ ਵੀ ਕਿਸੇ ਨੂੰ ਹੋਮ ਕੇਅਰ ਦੀ ਜ਼ਰੂਰਤ ਹੈ, ਕੋਈ ਵੀ ਉਮਰ ਦੇ ਹੋ ਸਕਦੇ ਨੇ, ਕਿਸੇ ਵੀ ਮੈਡੀਕਲ ਰੀਜ਼ਨ ਕਰਕੇ, ਜਾਂ ਬਜ਼ੁਰਗਾਂ ਨੂੰ ਹੋਮ ਕੇਅਰ ਦੀ ਜ਼ਰੂਰਤ ਹੈ, ਪੰਜਾਬੀ, ਹਿੰਦੀ, ਉਰਦੂ ਭਾਸ਼ਾਵਾਂ ਦੇ ਵਿੱਚ ਜਾਂ ਇੰਗਲਿਸ਼ ਲੈਂਗੁਏਜ ਦੇ ਵਿੱਚ ਉਹਨਾਂ ਨੂੰ ਸਹਾਇਤਾ ਚਾਹੀਦੀਆਂ ਨੇ, ਤੇ ਇਹ ਹਰ ਪ੍ਰਕਾਰ ਦੇ ਇਹਨਾਂ ਦੇ ਪਾਸ ਜਿਹੜਾ ਟ੍ਰੇਨਡ ਸਟਾਫ ਹੈ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਕਿਸ ਤਰ੍ਹਾਂ ਅਲਬਰਟਾ ਹੈਲਥ ਕੇਅਰ ਜਿਹੜਾ ਉਸ ਨੂੰ ਕਵਰ ਕਰੇਗਾ, ਇਹਦੇ ਵਿੱਚ ਵੀ ਤੁਹਾਡੀ ਹੈਲਪ ਕਰਨਗੇ। ਸੋ ਤੁਸੀਂ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਵੀਰਪਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਜਾਣਕਾਰੀ ਦਿੱਤੀ।
ਹਾਂਜੀ, thank you so much, thank you ਜੀ।
ਸਤਿ ਸ਼੍ਰੀ ਅਕਾਲ ਜੀ।